ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈ ਜੀ ਬਹੁਤ ਬਹੁਤ ਸਾਰਿਆਂ ਦਾ। ਸਾਰੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਆ, ਉਹਨਾਂ ਲਈ ਸਭ ਲਈ ਬਹੁਤ ਬਹੁਤ thank you ਤੁਹਾਡਾ। ਅੱਜ ਦੀ ਵੀਡੀਓ ਆਪਾਂ ਸਪੈਸ਼ਲ ਰੱਖਾਂਗੇ, ਕਾਫੀ ਡਿਸਕਾਊਂਟਡ ਸੂਟ ਨੇ, ਤੁਹਾਨੂੰ ਬਹੁਤ ਹੀ ਮਤਲਬ ਵਧੀਆ ਪ੍ਰੀਮੀਅਮ ਕੁਆਲਿਟੀਆਂ ਪਿਓਰ ਦੇ ਜਿੱਦਾਂ ਸੂਟ ਤੁਹਾਨੂੰ ਸਾਰੇ ਦਿਖਾਵਾਂਗੇ। ਸਿੰਗਲ ਸਿੰਗਲ ਸੂਟ ਤੁਸੀਂ ਆਪਣਾ ਬਾਏ ਕਰ ਸਕਦੇ ਆ ਜੀ। ਬਾਏ ਕਰਨ ਲਈ ਤੁਸੀਂ ਆਪਣਾ ਸਕਰੀਨਸ਼ਾਟ ਭੇਜਣਾ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ, ਤੇ ਦਿੱਤੇ ਗਏ ਨੰਬਰ ਦੇ ਉੱਤੇ ਤੁਸੀਂ ਉਹਨੂੰ ਸੈਂਡ ਕਰਕੇ ਆਪਣੀ ਬੁਕਿੰਗ ਕਰਵਾ ਲੈਣੀ ਹੈ ਜੀ। ਪੇਮੈਂਟ ਆਨਲਾਈਨ ਰਹੇਗੀ। ਕੈਸ਼ ਔਨ ਡਿਲੀਵਰੀ ਸਿਰਫ ਹੁਸ਼ਿਆਰਪੁਰ ਵਿੱਚ ਅਵੇਲੇਬਲ ਹੈ। ਅਗਰ ਹੁਸ਼ਿਆਰਪੁਰ ਤੋਂ ਕੋਈ ਕੈਸ਼ ਔਨ ਡਿਲੀਵਰੀ ਸੂਟ ਲੈਣਾ ਚਾਹੁੰਦੇ ਆ ਜੀ, ਮੋਸਟ welcome ਆ, ਲੈ ਸਕਦੇ ਆ। ਬਾਕੀ ਕੋਈ ਸ਼ਾਪ ਤੇ ਵਿਜ਼ਿਟ ਕਰਕੇ ਲੈਣਾ ਚਾਹੁੰਦੇ ਆ ਜੀ, ਸ਼ਾਪ ਤੇ ਵਿਜ਼ਿਟ ਕਰਕੇ ਵੀ ਸੂਟ ਲੈ ਸਕਦੇ ਆ। ਸ਼ੁਰੂ ਕਰਾਂਗੇ ਆਪਾਂ, ਤੁਹਾਨੂੰ ਫਰਸਟ ਵੈਰਾਈਟੀ ਦਿਖਾਵਾਂਗੇ। ਪਿਓਰ ਦੇ ਸਾਰੇ ਸੂਟ ਰਹਿਣਗੇ, ਪਿਓਰ ਨੈਚੁਰਲ ਕਰੇਪ ਦਾ ਸੂਟ ਰਹੇਗਾ। ਫੈਬਰਿਕ ਪਹਿਲਾਂ ਤੁਹਾਨੂੰ ਦਿਖਾਣੀ ਕੋਲੋਂ, ਦੇਖੋ ਪਿਓਰ ਨੈਚੁਰਲ ਕਰੇਪ ਰਹੇਗਾ ਸੂਟ। ਪਿਓਰ ਦੇ ਹੀ ਸਾਰੇ ਸੂਟ ਮਿਲਣਗੇ ਤੁਹਾਨੂੰ ਜਿੰਨੇ ਵੀ ਆਪਾਂ ਦਿਖਾਵਾਂਗੇ। ਲੁੱਕ ਸਭ ਦੀ ਬਹੁਤ ਸੋਹਣੀ ਰਹੇਗੀ। ਇਹ ਦੇਖਿਓ, ਸਾਰਾ ਨਿਊ ਸਟਾਕ ਆਇਆ ਹੈ ਜੀ ਜਿੰਨਾ ਵੀ ਤੁਹਾਨੂੰ ਸੂਟ ਦਿਖਾਵਾਂਗੇ, ਔਰ ਪ੍ਰਾਈਸ ਬਿਲਕੁਲ ਨੋਮੀਨਲ ਵਿੱਚ ਰਹਿਣਗੇ ਜਿੰਨੇ ਵੀ ਤੁਹਾਨੂੰ ਸੂਟ ਦਿਖਾਵਾਂਗੇ ਆਪਾਂ। ਆਹ ਦੇਖਿਓ, ਪਿਓਰ ਨੈਚੁਰਲ ਕਰੇਪ ਦਾ ਸੂਟ ਰਹੇਗਾ, ਡਿਜੀਟਲ ਪ੍ਰਿੰਟ ਰਹੇਗਾ। ਲੁੱਕ ਦੇਖਿਓ, ਤੁਹਾਨੂੰ ਕਿੰਨੀ ਸੋਹਣੀ ਲੁੱਕ ਰਹੇਗੀ। ਇਹ ਲੁੱਕ ਰਹੇਗੀ ਜੀ। ਗਲਾ ਵਗੈਰਾ ਕੁਝ ਨਹੀਂ ਬਣਿਆ ਹੋਇਆ ਤੇ ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਆਪਣਾ ਰੈਡੀ ਕਰਵਾ ਸਕਦੇ ਆ। ਥੋੜਾ ਥੋੜਾ ਇਹਦੇ ਉੱਤੇ ਦੇਖੋ, ਇਹਨੂੰ ਹਾਈਲਾਈਟ ਕੀਤਾ ਗਿਆ ਆ ਔਰ ਲੁੱਕ ਬਣਨ ਤੋਂ ਬਾਅਦ ਬਹੁਤ ਸੋਹਣੀ ਆਏਗੀ ਜੀ। ਤੇ ਜਿਹਨੂੰ ਵੀ ਪਸੰਦ ਆ ਜੀ, ਲੈ ਸਕਦੇ ਆ। ਤੇ ਇਹਦੇ ਨਾਲ ਜਿਹੜਾ ਹੈਗਾ ਆ ਦੁਪੱਟਾ ਰਹੇਗਾ ਜੀ, ਉਹ ਰਹੇਗਾ ਪਿਓਰ ਦਾ ਔਰ ਉਹ ਵੀ ਪੂਰਾ ਵਰਕ ਦੇ ਨਾਲ, ਪੂਰਾ ਵਰਕ ਦੇ ਨਾਲ ਦੁਪੱਟਾ ਰਹੇਗਾ। ਦੁਪੱਟਾ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਆ। ਦੇਖਿਓ, ਸੇਮ ਸ਼ੇਡ ਦਾ ਦੁਪੱਟਾ ਰਹੇਗਾ ਔਰ ਪਿਓਰ ਕਾਟਨ ਦੀ ਰਹੇਗੀ ਇਹਦੀ, ਰਿਓਨ ਕਾਟਨ ਦੀ ਰਹੇਗੀ ਬਾਟਮ। ਕਲਰ ਆਏਗਾ ਮਹਿਰੂਨ। ਤੇ ਜਿੰਨੇ ਵੀ ਕਲਰ ਆਪਾਂ ਤੁਹਾਨੂੰ ਇਹਦੇ ਵਿੱਚ ਦਿਖਾ ਦਿੰਦੇ ਆ, ਇੱਕ ਇਹਦੇ ਵਿੱਚ ਆਏਗਾ ਪਰਪਲ ਕਲਰ, ਪਰਪਲ ਕਲਰ ਰਹੇਗਾ ਜੀ। ਇੱਕ ਇਹ ਰਹੇਗਾ ਜੀ ਗ੍ਰੀਨਿਸ਼ ਮਸਟਰਡ ਕਲਰ ਔਰ ਇੱਕ ਇਹ ਰਹੇਗਾ ਜੀ ਬਲੂ ਕਲਰ। ਜਿਹਨੂੰ ਜਿਹੜਾ ਵੀ ਪਸੰਦ ਹੋਵੇ, ਆਪਣਾ ਸਕਰੀਨਸ਼ਾਟ ਭੇਜ ਕੇ, ਟਿਕ ਲਗਾ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਆ ਜੀ। ਕੋਸ਼ਿਸ਼ ਕਰਾਂਗੇ ਕਾਫੀ ਸੂਟ ਮੈਂ ਤੁਹਾਨੂੰ ਅੱਜ ਦੀ ਵੀਡੀਓ 'ਚ ਦਿਖਾਵਾਂਗੇ। ਇਹਨਾਂ ਤੋਂ ਇਲਾਵਾ ਵੀ ਬਹੁਤ ਸਾਰੇ ਸੂਟ ਆ ਜਿਹੜੇ ਸਾਡੇ ਕੋਲ ਸ਼ਾਪ ਤੇ ਅਵੇਲੇਬਲ ਨੇ। ਜੇ ਸ਼ਾਪ ਤੇ ਤੁਸੀਂ ਵਿਜ਼ਿਟ ਕਰਕੇ ਡਿਜ਼ਾਈਨ ਲੈਂਦੇ ਹੈਗੇ ਤਾਂ ਬਹੁਤ ਤੁਹਾਨੂੰ ਕੁਆਂਟੀਟੀ ਦੇਖਣ ਨੂੰ ਮਿਲ ਜੂਗੀ। ਆਪਾਂ ਤੁਹਾਨੂੰ ਇਹਦੇ ਵਿੱਚ ਨੈਕਸਟ ਦਿਖਾਉਂਦੇ ਆ ਅਗਲਾ ਜਿਹੜਾ ਸੂਟ, ਇਹਦਾ ਪ੍ਰਾਈਸ ਰਹੂਗਾ ਜੀ 1600 ਤੁਹਾਨੂੰ, ਇਨਕਲੂਡ ਸ਼ਿਪਿੰਗ GST। ਇੱਕ ਆ ਸਾਡੇ ਸੁਪਰ ਹਿੱਟ ਸੂਟ ਵਿਕੇ ਸੀ, ਬੜੀ ਮੁਸ਼ਕਿਲ ਦੇ ਨਾਲ ਸਾਨੂੰ ਰਿਪੀਟ ਆਇਆ ਇਹ ਵਾਲਾ ਸਟਾਕ। ਤੇ ਜਿਹਨੂੰ ਜਿਹਨੂੰ ਵੀ ਪਸੰਦ ਹੋਵੇ, ਤੁਸੀਂ ਆਪਣੀ ਬੁਕਿੰਗ ਕਰਵਾ ਸਕਦੇ ਆ। ਰੇਟ ਰਹੇਗਾ 1600 ਇਹਦਾ ਵੀ। ਔਰ 1600 ਦੇ ਵਿੱਚ ਇਹ ਇੰਨੇ ਸੋਹਣੇ ਸੂਟ ਨੇ, ਪਿਓਰ ਵਿਸਕੋਸ ਸਿਲਕ ਦੇ ਸੂਟ ਨੇ ਇਹ ਵਾਲੇ। ਦੇਖੋ, ਮੈਂ ਤੁਹਾਨੂੰ ਫੈਬਰਿਕ ਕੋਲ ਦਿਖਾਨੀ, ਤੁਹਾਨੂੰ ਫੀਲ ਆ ਜਾਏਗਾ ਕਿਵੇਂ ਦਾ। ਔਰ ਪੂਰੇ ਦੇ ਉੱਤੇ ਵਰਕ ਹੋਇਆ। ਜਿਨ੍ਹਾਂ ਨੂੰ ਪਹਿਲਾਂ ਸੂਟ ਮਿਲੇ ਨੇ ਜੀ, ਉਹ ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ ਵੀ ਇਹ ਕਿੱਦਾਂ ਦੇ ਸੂਟ ਨੇ। ਇਹ ਦੇਖਿਓ, ਇਹਦੇ ਉੱਤੇ ਸਾਈਡਸ ਦੇ ਉੱਤੇ ਵੀ ਇਹਦੇ ਪੂਰਾ ਡਿਜ਼ਾਈਨ ਰਹੇਗਾ। ਪੂਰਾ ਇਹ ਵਾਲਾ ਜਿਹੜਾ ਹੈਗਾ ਸੂਟ ਬਨਾਰਸੀ ਵੀਵਿੰਗ ਵਿੱਚ ਰਹੇਗਾ। ਬੜੇ ਵੱਡੇ ਖੁੱਲੇ ਡੁੱਲੇ ਇਹਨਾਂ ਦੇ ਘੇਰੇ ਨੇ, ਤੁਸੀਂ ਆਪੇ ਮੇਜਰਮੈਂਟ ਕਰ ਲਓ। ਦੇਖੋ ਕਿੰਨੇ ਵੱਡੇ ਇਹਨਾਂ ਦੇ ਆਹ ਵਾਲੇ ਹੈਗੇ ਘੇਰੇ ਵੀ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰਵਾਓ। ਔਰ ਉੱਤੇ ਨਾਟ ਵਰਕ ਵੀ ਹੋਇਆ, ਮਿਰਰ ਵਰਕ ਵੀ ਹੋਇਆ ਆ। ਡਿਜ਼ਾਈਨਿੰਗ ਬਹੁਤ ਸੋਹਣੀ ਆ, ਸਾਰੀ ਸੇਮ ਰਹੇਗੀ। ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਘੇਰੇ ਦੇ ਉੱਤੇ ਜਸਟ ਇਹ ਵਾਲਾ ਡਿਜ਼ਾਈਨ ਰਹੇਗਾ, ਗਲੇ ਦੇ ਉੱਤੇ ਜਿਹੜਾ ਹੈਂਡ ਵਰਕ ਹੋਇਆ ਆ ਔਰ ਜਿਹੜੀਆਂ ਇਹਦੀਆਂ ਬੈਕ ਆ, ਬੈਕ ਦਾ ਕੁਛ ਇਸ ਤਰ੍ਹਾਂ ਰਹੇਗਾ ਡਿਜ਼ਾਈਨ।
ਔਰ ਇਹ ਵਾਲਾ ਇਹਦਾ ਬਾਜ਼ੂ ਦਾ ਜਿਹੜਾ ਫੈਬਰਿਕ ਆ, ਉਹ ਅਲੱਗ ਤੋਂ ਦਿੱਤਾ ਗਿਆ, ਉਹਦੀ ਡਿਜ਼ਾਈਨਿੰਗ ਕੁਛ ਇਸ ਤਰ੍ਹਾਂ ਰਹੇਗੀ। ਔਰ ਇਹਦਾ ਜਿਹੜਾ ਕਲਰ ਰਹੇਗਾ ਮਜੈਂਟਾ। ਮੇਰੇ ਕੋਲ ਤਿੰਨ ਸੈੱਟ ਅਵੇਲੇਬਲ ਨੇ ਇਹ ਵਾਲੇ ਹੁਣ, ਮਤਲਬ ਕਿ ਤੁਹਾਨੂੰ 18 ਸੂਟ ਐਟਲੀਸਟ ਇਹ ਡਿਜ਼ਾਈਨ ਵਿੱਚ ਮੇਰੇ ਕੋਲ ਅਵੇਲੇਬਲ ਨੇ, ਤੇ ਜੇ ਤੁਸੀਂ ਲੈਣਾ ਚਾਹੁੰਦੇ ਆ ਤਾਂ ਲੈ ਸਕਦੇ ਆ। ਔਰ ਪ੍ਰਾਈਸ ਰਹੇਗਾ 1600। 1600 ਦੇ ਵਿੱਚ ਸੁਪਰ ਹਿੱਟ ਚੀਜ਼ ਆ ਜੀ, ਤੁਹਾਨੂੰ ਇਹ 2000 ਵਿੱਚ ਵੀ ਨਹੀਂ ਮਿਲਣੀ ਜਿਹੜੀ ਆਪਾਂ ਤੁਹਾਨੂੰ 1600 ਵਿੱਚ ਪ੍ਰੋਵਾਈਡ ਕਰਾ ਰਹੇ ਆ। ਔਰ ਪਿਓਰ ਰਿਓਨ ਦੀ ਇਹਦੀ ਬਾਟਮ ਰਹੇਗੀ। ਦੇਖਿਓ, ਪਿਓਰ ਰਿਓਨ ਬੈਸਟ ਕੁਆਲਿਟੀ ਰਹੇਗੀ ਇਹ ਵਾਲੀ। ਜਿਹੜੀ ਬਾਟਮ ਵੀ ਆ, ਸੇਮ ਸ਼ੇਡ ਰਹੇਗਾ ਤੇ ਸਿਰਫ ਸ਼ਰਟ ਨੂੰ ਲਾਈਨਿੰਗ ਲੱਗੂਗੀ, ਸਲਵਾਰ ਨੂੰ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਤੇ ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰਵਾ ਸਕਦੇ ਆ। ਇਹਨਾਂ ਦੇ ਵਿੱਚ ਸਾਰੇ ਡਿਜ਼ਾਈਨ ਬਹੁਤ ਸੋਹਣੇ ਆ ਤੇ ਸਾਰੇ ਡਿਜ਼ਾਈਨ ਤੁਹਾਨੂੰ ਮੈਂ ਖੋਲ ਕੇ ਦਿਖਾਵਾਂਗੀ, ਕਿਉਂਕਿ ਡਿਜ਼ਾਈਨਿੰਗ ਬਹੁਤ ਸੋਹਣੀ ਆ ਸਭ ਦੀ। ਇੱਕ ਮਹਿਰੂਨ ਸ਼ੇਡ ਦੇਖਿਓ, ਜਿਹਨੂੰ ਵੀ ਚੰਗਾ ਲੱਗੇ ਜੀ ਲੈ ਸਕਦੇ ਆ। ਇਹ ਦੇਖੋ, ਡਿਜ਼ਾਈਨਿੰਗ ਕਿੰਨੀ ਸੋਹਣੀ ਆ ਇਹਨਾਂ ਦੀ ਵੀ। ਜਿਹੜੇ ਪਿੱਛੇ ਰਹਿ ਗਏ ਸੀ ਜੀ, ਉਦੋਂ ਮੈਨੂੰ ਰੀਸਟਾਕ ਨਹੀਂ ਹੋਇਆ ਸੀ ਤੇ ਹੁਣ ਬੜੀ ਮੁਸ਼ਕਿਲ ਨਾਲ ਸਾਨੂੰ ਤਿੰਨ ਸੈੱਟ ਇਹ ਵਾਲੇ, ਮਤਲਬ ਪੂਰੇ ਸਾਰੇ ਡਿਜ਼ਾਈਨ ਜਿਹੜੇ ਹੈਗੇ, ਸਾਡੇ ਕੋਲ ਕਾਫੀ ਸੂਟਸ ਅਵੇਲੇਬਲ ਹੋ ਗਏ ਆ। ਤੇ ਜਿੱਦਾਂ ਮਰਜ਼ੀ ਤੁਸੀਂ ਸਾਡੇ ਕੋਲੋਂ ਇਹ ਵਾਲੇ ਸੂਟ ਬਾਏ ਕਰ ਸਕਦੇ ਆ। ਦੇਖੋ, ਡਿਜ਼ਾਈਨਿੰਗ ਜਿਹੜੀ ਹੈਗੀ ਆ, ਜਦੋਂ ਤੁਸੀਂ ਹਾਫ ਇਹ ਵਾਲੀ ਲੈਣਾ ਚਾਹੁੰਦੇ, ਹਾਫ ਇਹ ਇਦਾਂ ਵੀ ਬਣ ਜਾਣਾ ਹੈਗਾ ਆ। ਔਰ ਇਹਦੀ ਜਿਹੜੀ ਆਪਣੇ ਇਹਦੀ ਦੁਪੱਟੇ ਦੀ ਵੀ ਹੈਗੀ ਵੀ ਪੂਰੇ ਵੱਡੇ ਕੱਟ ਦੇ ਦੁਪੱਟੇ ਨੇ ਤੇ ਪਿਓਰ ਫੈਬਰਿਕ ਦੇ ਸਾਰੇ ਸੂਟ ਨੇ। ਇਹ ਦੇਖਿਓ, ਲੁੱਕ ਦੇਖਿਓ ਕਿੰਨੀ ਪਿਆਰੀ ਹੈ ਸਭ ਦੀ। ਔਰ ਇਹ ਰਹੇਗਾ ਇਹਦਾ ਬਾਟਮ। ਬਾਟਮ ਵੀ ਬਹੁਤ ਸੋਹਣਾ, ਮਤਲਬ ਫੈਬਰਿਕ ਬਹੁਤ ਸੋਹਣਾ ਹੈਗਾ, ਰਿਓਨ ਕਾਟਨ ਦੇ ਉੱਤੇ ਰਹੇਗਾ ਇਹ ਬਾਟਮ। ਸ਼ਰਟ ਨੂੰ ਲਾਈਨਿੰਗ ਲੱਗੂਗੀ, ਸਲਵਾਰ ਨੂੰ ਨਹੀਂ ਲੱਗੇਗੀ ਤੇ ਸੇਮ ਹੀ ਇਹਦਾ ਰਹੇਗਾ ਡਿਜ਼ਾਈਨ ਜਿੰਨਾ ਵੀ ਤੁਹਾਨੂੰ ਦਿਖਾ ਰਹੀ। ਨੀਚੇ ਤੱਕ ਨਾ ਪੂਰਾ ਇਸ ਤਰ੍ਹਾਂ ਹੀ ਡਿਜ਼ਾਈਨ ਬਣਿਆ ਹੋਇਆ ਹੈ ਡਬਲ ਦੇ ਵਿੱਚ। ਤੇ ਜਿਹਨੂੰ ਵੀ ਚੰਗਾ ਲੱਗੇ, ਆਪਣਾ ਸਕਰੀਨਸ਼ਾਟ ਭੇਜ ਕੇ ਜੀ ਬੁੱਕ ਕਰਵਾ ਸਕਦੇ ਆ। ਅਗਲਾ ਡਿਜ਼ਾਈਨ ਵੀ ਬਹੁਤ ਸੋਹਣਾ, ਸਾਰੇ ਰਾਇਲ ਕਲਰ ਰਹਿਣਗੇ ਜੀ। ਆਹ ਦੇਖਿਓ, ਇਹ ਡਿਜ਼ਾਈਨਿੰਗ ਇਹਦੀ ਰਹੇਗੀ। ਤੁਸੀਂ ਇਸ ਤਰ੍ਹਾਂ ਇਹਨੂੰ ਹਾਫ ਹਾਫ ਕਰਕੇ ਵੀ ਇਦਾਂ ਰੈਡੀ ਕਰਵਾ ਸਕਦੇ, ਜਿੱਦਾਂ ਹਾਫ ਇਹ ਲੈ ਲਓ, ਹਾਫ ਇਹ ਵਾਲੀ ਸਾਈਡ, ਵਨ ਸਾਈਡ, ਤੇ ਲੁੱਕ ਬਹੁਤ ਸੋਹਣੀ ਹੈ ਇਹਦੀ ਸੂਟ ਦੀ। ਬਾਕੀ ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰਵਾਓ। ਜਿਹੜੀ ਬੈਕ ਹੈ ਇਹਨਾਂ ਸਾਰੇ ਸੂਟਾਂ ਦੀ, ਉਹ ਪਲੇਨ ਰਹੇਗੀ, ਜਸਟ ਘੇਰੇ ਦੇ ਉੱਤੇ ਹਲਕਾ ਜਿਹਾ ਇਹਦਾ ਵਰਕ ਆਏਗਾ ਤੇ ਔਰ ਬਾਜ਼ੂ ਦਾ ਜਿਹੜਾ ਫੈਬਰਿਕ ਉਹ ਅਲੱਗ ਤੋਂ ਦਿੱਤਾ ਹੈਗਾ ਸਭ ਦਾ। ਇਹਦੇ ਜਿਹੜਾ ਦੁਪੱਟਾ ਹੈ, ਮੈਂ ਤੁਹਾਨੂੰ ਇਹਦੀ ਵੀ ਲੁੱਕ ਦਿਖਾ ਦਿੰਦੀ ਹੈਗੀ ਜੀ, ਕਿਵੇਂ ਦੀ ਰਹੇਗੀ ਲੁੱਕ ਇਹਦੀ। ਇਹ ਰਹੇਗਾ ਜੀ ਇਹਦਾ ਪਿਓਰ ਸਿਲਕ ਦਾ ਹੀ ਦੁਪੱਟਾ ਰਹੇਗਾ। ਇਹ ਦੇਖਿਓ, ਪੂਰੀ ਲੁੱਕ ਦੇਖਿਓ, ਮਤਲਬ ਪਿਓਰ ਸਿਲਕ ਦੇ ਹੀ ਆ ਔਰ ਸਾਰਿਆਂ ਦੇ ਉੱਪਰ ਜਿਹੜੇ ਹੈਗੇ ਨਾ, ਇਹਨਾਂ ਦੇ ਉੱਤੇ ਹੈਂਡ ਵਰਕ ਹੋਇਆ ਆ। ਆ ਦੇਖਿਓ, ਹੈਂਡ ਵਰਕ, ਨਾਟ ਵਰਕ ਹੋਇਆ ਆ ਔਰ ਪਿਓਰ ਸਿਲਕ ਦੇ ਸੂਟ ਆ, ਕੋਈ ਮਤਲਬ ਮਾੜੀ ਕੁਆਲਿਟੀ ਨਹੀਂ, ਸਾਰੇ ਬ੍ਰਾਂਡ ਦੇ ਸੂਟ ਆ। 2000 ਪਲੱਸ ਵਾਲੇ ਆਰਟੀਕਲ ਆ ਹੈਗੇ ਜਿਹੜੇ, ਇਹ ਵਾਲੇ ਤੁਹਾਨੂੰ ਮਿਲਣਗੇ ਸਿਰਫ 1600 ਦੇ ਵਿੱਚ। ਔਰ ਇਹ ਰਹੇਗੀ ਇਹਦੀ ਬਾਟਮ। ਜਿਹਨੂੰ ਵੀ ਚੰਗਾ ਲੱਗੇ ਜੀ, ਆਪਣੀ ਬੁਕਿੰਗ ਕਰਵਾ ਸਕਦੇ ਆ। ਆਨਲਾਈਨ, ਆਫਲਾਈਨ ਦੋਨੋਂ ਤਰੀਕੇ ਨਾਲ ਆਰਡਰ ਬੁੱਕ ਕਰਾਂਗੇ ਜੀ। ਇਹ ਦੇਖਿਓ, ਅਗਲਾ ਜਿਹੜਾ ਡਿਜ਼ਾਈਨ ਹੈਗਾ ਗ੍ਰੀਨ ਕਲਰ, ਸੁਪਰਬ ਕਲਰ ਰਹੇਗਾ। ਔਰ ਇਹ ਰਹੇਗੀ ਇਹਦੀ ਬਾਟਮ, ਇਹਦੇ ਵੀ ਸੇਮ ਹੈ, ਉੱਤੇ ਵਰਕ ਹੋਇਆ। ਜਿੰਨੇ ਵੀ ਇਹ ਸੂਟ ਤੁਹਾਨੂੰ ਮੈਂ ਦਿਖਾ ਰਹੀ, ਇਹਨਾਂ ਦੇ ਗਲੇ ਦੇ ਉੱਤੇ ਵਰਕ ਹੋਇਆ ਆ। ਮਤਲਬ ਇਹ ਜਿੱਦਾਂ ਕਹਿ ਲਓ ਕਿ ਇਹਦੀ ਲੈਂਥ ਵਿਡਥ ਵੀ ਬਥੇਰੀ ਹੈ, ਲੈਂਥ ਵੀ ਬਹੁਤ ਹੈ, ਜਿੱਦਾਂ ਮਰਜ਼ੀ ਤੁਸੀਂ ਰੈਡੀ ਕਰਵਾ ਸਕਦੇ ਆ। ਤੇ ਇਹਦੀ ਜਿਹੜੀ ਆਪਣੇ ਇਹ ਦੁਪੱਟਾ ਰਹੇਗਾ ਪਿਓਰ ਸਿਲਕ ਦਾ ਹੀ, ਪਿਓਰ ਪਿਓਰ ਦੇ ਹੀ ਸਾਰੇ ਸੂਟ, ਪਿਓਰ ਦੀ ਹੀ ਇਹਦੀ ਕਹ ਲਓ ਸ਼ਰਟ ਔਰ ਪਿਓਰ ਦੇ ਹੀ ਇਹਦੇ ਰਹੇਗੀ ਸਲਵਾਰ। ਤੇ ਤੁਹਾਨੂੰ ਇਹ ਵੀ ਦਿਖਾ ਦਿੰਦੀ ਮੈਂ, ਇਹ ਬਾਟਮ ਜਿਵੇਂ ਤੁਹਾਨੂੰ ਦਿਖਾਤੀ ਔਰ ਬਾਜ਼ੂ ਦਾ fabric same as it is ਜਿੱਦਾਂ ਬਾਕੀ ਦਾ ਦਿਖਾ ਲਿਆ ਹੈਗਾ ਆ। ਔਰ ਸਾਰੇ ਬਨਾਰਸੀ ਵੀਵਿੰਗ ਵਿੱਚ ਸੂਟ ਰਹਿਣਗੇ, ਪਰਪਲ ਕਲਰ। ਜਿੰਨੇ ਵੀ ਸੂਟ ਸੀ ਸਾਡੇ ਕੋਲ, ਸਿੰਗਲ ਸੂਟ ਵੀ ਨਹੀਂ। ਪਿਛਲੀ ਵਾਰ ਵੀਡੀਓ ਜਦੋਂ ਅਸੀਂ ਪਾਈ ਸੀਗੀ, ਉਸ ਟਾਈਮ ਸਾਡੇ ਕੋਲ ਬਚਿਆ ਸੀ, ਇਵਨ ਐਕਸਟਰਾ ਬੁਕਿੰਗ ਸੀਗੀ ਔਰ ਸਾਨੂੰ ਉਸ ਟਾਈਮ ਸਟਾਕ ਨਹੀਂ ਮਿਲਿਆ ਸੀਗਾ ਤੇ ਹੁਣ ਬੜੀ ਮੁਸ਼ਕਿਲ ਨਾਲ ਸਾਨੂੰ ਤਿੰਨ ਸੈੱਟ ਮਿਲੇ ਆ ਜੀ। ਇਹ ਦੇਖਿਓ, ਲੁੱਕ ਦੇਖਿਓ ਇਹਦੀ, ਬਹੁਤ ਸੋਹਣੀ ਆ। ਜੇ ਕਿਸੇ ਨੇ ਸੇਮ ਸੇਮ ਤਿੰਨ ਵੀ ਚਾਹੀਦੇ ਹੈਗੇ ਸੂਟ ਤਾਂ ਤੁਹਾਨੂੰ ਅਵੇਲੇਬਲ ਕਰਾ ਦਾਂਗੇ ਆਪਾਂ। ਇਸ ਤੋਂ ਜ਼ਿਆਦਾ ਕੁਆਂਟੀਟੀ ਨਹੀਂ ਆਣੀ ਜੀ, ਸਾਡੇ ਕੋਲ ਵੀ ਬੜੀ ਮੁਸ਼ਕਿਲ ਨਾਲ ਤਿੰਨ ਸੈੱਟ ਮਿਲੇ। ਔਰ ਇਹ ਰਹੇਗਾ ਇਹਦਾ ਬਾਟਮ ਔਰ ਇਹ ਰਹੇਗਾ ਇਹਦਾ, ਇਹ ਦੇਖਿਓ ਦੁਪੱਟਾ। ਲੁੱਕ ਦੇਖਿਓ ਸਭ ਦੀ, ਬਹੁਤ ਸੋਹਣੀ। ਜਿੰਨੇ ਵੀ ਸੂਟ ਨੇ ਸਾਰੇ ਬਹੁਤ ਸੋਹਣੇ ਔਰ ਇਹਨਾਂ ਦੇ ਵੀ ਗਲੇ ਦੇ ਉੱਤੇ ਵਰਕ ਰਹੇਗਾ। ਲੈਂਥ ਇਹਦੀ ਮੈਕਸਿਮਮ ਕਹਿ ਲਓ ਕਿ ਆਪਣੇ 47, 48 ਦੇ ਲਾਗੇ ਲੈਂਥ ਆਏਗੀ ਇਹਦੀ। ਔਰ ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ ਕਿਉਂਕਿ ਇਹਦੇ ਤੇ ਡਿਜ਼ਾਈਨਿੰਗ ਸਾਰੀ ਸੇਮ ਰਹੇਗੀ ਔਰ ਤੁਸੀਂ ਜਿੱਦਾਂ ਮਰਜ਼ੀ ਇਹਨੂੰ ਛੋਟੀ ਹਾਈਟ ਵਾਲੇ, ਵੱਡੀ ਹਾਈਟ ਵਾਲੇ ਸਾਰੇ ਐਡਜਸਟ ਕਰਵਾ ਸਕਦੇ ਹੋ। ਇਹ ਇਸ ਵਨ ਸਾਈਡ ਇਹ ਆਏਗੀ ਇਹਦੀ ਡਿਜ਼ਾਈਨਿੰਗ, ਵਨ ਸਾਈਡ ਇਹ ਵਾਲੀ ਆਏਗੀ ਤੇ look same as it is ਇਹਨਾਂ ਦੇ ਦੁਪੱਟਿਆਂ ਦੇ ਉੱਤੇ ਆ। ਵਨ ਸਾਈਡ ਜਿਹੜੀ ਡਿਜ਼ਾਈਨਿੰਗ ਹੈਗੀ ਆ ਉਹ ਇੱਕ ਰਹੇਗੀ ਔਰ ਵਨ ਸਾਈਡ ਇੱਕ ਇਹਦੇ ਵਿੱਚ, ਸੌਰੀ, ਸਿਮਿਲਰ ਹੈਗੀ ਆ। ਇਹ ਦੇਖਿਓ, ਇਹਦੇ ਵਿੱਚ ਇਸ ਤਰ੍ਹਾਂ ਡਿਜ਼ਾਈਨਿੰਗ ਇਹਦੀ ਵੀ ਆ ਰਹੀ, ਵਨ ਸਾਈਡ ਇੱਕ ਵਾਲੀ, ਵਨ ਸਾਈਡ ਇਹ ਵਾਲੀ ਹੈਗੀ ਆ। ਤੇ ਜਿਹਨੂੰ ਵੀ ਚੰਗਾ ਲੱਗੇ ਜੀ, ਆਪਣੀ ਬੁਕਿੰਗ ਕਰਵਾ ਸਕਦੇ ਆ। ਇੱਕ ਇਹਦੇ ਵਿੱਚ ਕਲਰ ਇਹ ਆਏਗਾ, ਕਲਰ ਸਾਰੇ ਹੀ ਰਾਇਲ ਟ੍ਰੈਂਡਿੰਗ ਸ਼ੇਡ ਆ। ਇਹ ਦੇਖਿਓ, ਜਿਨ੍ਹਾਂ ਨੇ ਸੇਮ ਸੇਮ ਜਿਵੇਂ ਫੰਕਸ਼ਨ ਵਗੈਰਾ ਚ ਵੀਅਰ ਕਰਨੇ ਹੁੰਦੇ ਆ ਤਾਂ ਤੁਹਾਨੂੰ ਸੇਮ ਸੇਮ ਤਿੰਨ ਸੂਟ ਮਿਲ ਜਾਣਗੇ ਜੀ ਇਹ ਵਾਲੇ। ਇਸ ਤੋਂ ਇਲਾਵਾ ਸਾਡੇ ਕੋਲ ਜ਼ਿਆਦਾ ਕੁਆਂਟੀਟੀ ਨਹੀਂ ਹੈਗੀ ਜੀ, ਮੈਂ ਬਾਰ-ਬਾਰ ਬੋਲ ਰਹੀ ਹਾਂ। ਸੇਮ ਸੇਮ ਸਾਡੇ ਕੋਲ ਤਿੰਨ ਤਿੰਨ ਹੀ ਪੀਸ ਆਏ ਹੈਗੇ ਆ। ਔਰ ਇਹ ਰਹੇਗਾ ਇਹਦਾ ਬਾਟਮ ਔਰ ਇਹ ਰਹੇਗਾ ਇਹਦਾ, ਇਹ ਦੇਖਿਓ, ਲੁੱਕ ਦਿਖਾ ਦਿੰਦੀ ਤੁਹਾਨੂੰ ਕਿੰਨੀ ਸੋਹਣੀ ਇਹਦੀ ਲੁੱਕ। ਕਲਰ ਦੇਖਿਓ, ਮਸਟਰਡ ਬਹੁਤ ਸੋਹਣਾ। ਜਿਹਨੂੰ ਵੀ ਚੰਗਾ ਲੱਗੇ ਜੀ, ਆਪਣੀ ਬੁਕਿੰਗ ਕਰਵਾ ਸਕਦੇ ਆ। ਪਿਓਰ ਸਿਲਕ ਦੇ ਸੂਟ ਆਏ ਸਾਰੇ ਵਾਲੇ, ਪਿਓਰ ਫੈਬਰਿਕ ਦੇ, ਜਿਵੇਂ ਤੁਹਾਨੂੰ ਬੋਲਿਆ ਮੈਂ। ਔਰ ਇਸ ਤੋਂ ਇਲਾਵਾ ਜਿੱਦਾਂ ਕਹਿ ਲਓ ਕਿ ਹੋਰ ਵੀ ਬਹੁਤ ਸਾਰੀ ਵੈਰਾਈਟੀ ਹੈਗੀ ਆ। ਇਹ ਵਾਲੇ 1600 ਵਾਲੇ ਜਿਹੜੇ ਸੂਟ ਹੈਗੇ ਆ, ਕੁਛ ਇੱਕ ਆ ਮੇਰੇ ਤੋਂ ਸਿੰਗਲ ਸੈੱਟ ਆਇਆ ਹੈਗਾ ਆ, ਮਤਲਬ ਸਿੰਗਲ ਸ਼ੇਡ ਹੀ ਆਇਆ ਹੈਗਾ। ਸੋਲੋ ਵਿੱਚ ਤੁਸੀਂ ਜਿੰਨੇ ਮਰਜ਼ੀ ਸੂਟ ਲੈ ਲਓ। ਜੇ ਕਿਸੇ ਨੂੰ ਇਦਾਂ ਦੇ ਨੇਚਰਲ ਕਰੇਪ ਦੇ ਸੂਟ ਵੀ ਚਾਹੀਦੇ ਹੈਗੇ ਆ, ਇਹ ਵੀ ਸੇਮ ਪ੍ਰਾਈਸ ਵਿੱਚ ਰਹੇਗਾ ਜੀ 1600 ਦੇ ਵਿੱਚ। ਆ ਦੇਖਿਓ, ਡਿਜ਼ਾਈਨਿੰਗ ਕੁਛ ਇਸ ਤਰ੍ਹਾਂ ਦੀ ਹੈਗੀ ਇਹਦੀ। ਮਤਲਬ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਸਾਡੇ ਕੋਲ ਅਵੇਲੇਬਲ ਹੁੰਦੀਆਂ ਹੈਗੀਆਂ ਆ। ਇਹ ਦੇਖੋ, ਇਸ ਤਰ੍ਹਾਂ ਆਏਗਾ, 1600 ਰੁਪਏ ਰੇਟ ਆਏਗਾ ਇਹਦਾ। ਕਲਰ ਜਿਹੜਾ ਹੈਗਾ ਇਹਦੇ ਵਿੱਚ ਥੋੜਾ ਡਿਫਰੈਂਟ, ਇਹ ਗ੍ਰੀਨ ਬਲੂ ਹੈ, ਇਹਦੇ ਵਿੱਚ ਸਿੱਧਾ ਬਲੂ ਆ ਰਿਹਾ ਹੈਗਾ ਜੀ, ਵੀਡੀਓ ਦੇ ਵਿੱਚ ਗ੍ਰੀਨਿਸ਼ ਬਲੂ ਕਲਰ ਹੈ। ਔਰ ਇਹ ਰਹੇਗਾ ਇਹਦਾ ਪੂਰਾ ਵਰਕ ਦੇ ਨਾਲ ਰਹੇਗਾ ਦੁਪੱਟਾ। ਸੋਲੋ ਕਲਰ ਦੇ ਵਿੱਚ ਹੀ ਸੂਟ ਆਇਆ ਹੈਗਾ ਤੇ ਤੁਸੀਂ ਜਿੱਦਾਂ ਮਰਜ਼ੀ ਇਹਨਾਂ ਦੀ ਬੁਕਿੰਗ ਕਰ ਸਕਦੇ ਆ, ਸੂਟ ਜਿੰਨੇ ਮਰਜ਼ੀ ਲੈ ਸਕਦੇ ਆ, ਬਟ ਕਲਰ ਇਹੀ ਆਇਆ ਇਹਦੇ ਵਿੱਚ। ਪੀਸ ਜਿੰਨੇ ਮਰਜ਼ੀ ਤੁਸੀਂ ਲੈ ਸਕਦੇ ਆ, ਸੇਮ ਰਹੇਗਾ ਜੀ। ਇਹ ਥੋੜਾ ਮਤਲਬ ਕਲਰ ਮੈਂ ਦਿਖਾ ਰਹੀ ਸੀ, ਗ੍ਰੀਨਿਸ਼ ਟੋਨ ਹੈ ਇਹ ਵਾਲਾ ਜਿਹੜਾ ਹੈਗਾ ਆ। ਔਰ ਇਹ ਵਾਲੇ ਜਿਹੜੇ ਸੂਟ ਨੇ, ਇਹ ਰਹੂਗੇ 1600 ਦੇ ਵਿੱਚ। ਤੁਹਾਨੂੰ ਅੱਗੇ ਜਿਹੜੇ ਸੂਟ ਦਿਖਾ ਰਹੀ ਮੈਂ, ਇਹ ਆਏਗਾ 2000 ਦੇ ਵਿੱਚ। ਇਹ ਵੀ ਸਿਲਕ ਦਾ ਹੀ ਸੂਟ ਹੈ ਔਰ ਇਹਦੇ ਵਿੱਚ ਇਹ ਵੀ ਪਿਓਰ ਦੇ ਉੱਤੇ ਸੂਟ ਨੇ ਜਿਹੜੇ ਵੀ ਤੁਹਾਨੂੰ ਦਿਖਾ ਰਹੀ ਹਾਂ ਨਾ। ਇਹ ਆਏਗਾ, ਇਹ ਦੇਖਿਓ, ਲੁੱਕ ਦੇਖਿਓ ਇਹਦੀ ਵੀ ਕਿੰਨੀ ਸੋਹਣੀ ਹੈ, ਰਸਟ ਕਲਰ।
ਲੁੱਕ ਬਹੁਤ ਸੋਹਣੀ, ਗਲੇ ਦੇ ਉੱਤੇ ਜਸਟ ਬਣਿਆ ਹੋਇਆ, ਇਹਦੇ ਪੱਟੀ ਲੱਗੀ ਹੋਈ ਹੈ। ਔਰ ਦੇਖੋ, ਪਿਓਰ ਸਿਲਕ ਦੇ ਉੱਤੇ ਇਹ ਵੀ ਸੂਟ ਹੈਗਾ ਆ। ਔਰ ਇਹਦੇ ਜਸਟ ਘੇਰੇ ਦੇ ਉੱਤੇ ਕਹਿ ਲਓ ਕਿ ਇਹ ਡਿਜ਼ਾਈਨ ਹੋਇਆ ਹੋਇਆ ਆ। ਮਤਲਬ ਛੋਟੀ ਹਾਈਟ, ਵੱਡੀ ਹਾਈਟ ਵਾਲੇ ਸਭ ਦੇ ਆਪਾਂ ਸੂਟ ਐਡਜਸਟਮੈਂਟ ਕਰਕੇ ਹੀ ਲਈਦੇ ਹੈਗੇ ਆ। ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰਵਾਓ। ਔਰ ਫੈਬਰਿਕ ਤੁਹਾਨੂੰ ਦਿਖਾਉਂਦੀ ਆ, ਪਿਓਰ ਸਿਲਕ ਹੈ, ਜਿਵੇਂ ਕਹਿ ਲਓ ਕਿ ਔਰਗੈਂਜ਼ਾ ਟਾਈਪ ਹੈਗਾ ਇਹ ਵਾਲਾ ਸੂਟ ਜਿਹੜਾ ਹੈਗਾ ਆ। ਔਰ ਲੁੱਕ ਬਹੁਤ ਸੋਹਣੀ ਹੈ ਇਹਦੀ ਵੀ ਰਸਟ ਕਲਰ ਦੇ ਵਿੱਚ। ਔਰ ਇਹਦੀ ਪਿਓਰ ਸਿਲਕ ਦੀ ਹੀ ਆਏਗੀ ਇਹਦੀ ਬਾਟਮ। ਇਹ ਦੇਖਿਓ, ਟਾਫਟਾ ਸਿਲਕ ਦੇ ਵਿੱਚ ਬਾਟਮ ਹੈ ਇਹਦੀ। ਔਰ ਇਹ ਰਹੇਗਾ ਇਹਦਾ ਕੰਟਰਾਸਟ ਦੇ ਨਾਲ ਦੁਪੱਟਾ। ਜਿਨ੍ਹਾਂ ਨੂੰ ਕੰਟਰਾਸਟ ਦੁਪੱਟੇ ਚਾਹੀਦੇ ਹੈਗੇ ਜੀ, ਪਿਓਰ ਇਹ ਵੀ ਕਹਿ ਲਓ ਕਿ ਦੇਖੋ, ਪਿਓਰ ਦੇ ਹੀ ਦੁਪੱਟੇ ਨੇ। ਲੁੱਕ ਬਹੁਤ ਸੋਹਣੀ ਆ, ਮਤਲਬ ਪੂਰਾ ਵੀਵਿੰਗ ਦੇ ਵਿੱਚ ਸਾਰਾ ਕੰਮ ਹੋਇਆ ਇਹਦਾ ਵੀ, ਦੁਪੱਟੇ ਦਾ ਵੀ। ਤੇ ਤੁਹਾਨੂੰ ਇਹਦੇ ਵਿੱਚ ਮੈਂ ਤੁਹਾਨੂੰ ਨਾ ਕਲਰ ਦਿਖਾ ਦਿੰਦੀ ਆ। ਕਲਰ ਔਰ ਡਿਜ਼ਾਈਨ ਇਹਦੇ ਵਿੱਚ ਤਿੰਨ ਆਏ ਮੇਰੇ ਕੋਲ। ਕਲਰ ਹੈਗਾ ਇੱਕ ਇਹ ਜਿਹੜਾ ਮੈਂ ਲਗਾਇਆ ਹੋਇਆ, ਔਰ ਇੱਕ ਹੈਗਾ ਮਹਿੰਦੀ ਮਸਟਰਡ ਕਲਰ ਹੈ ਇਹ ਵਾਲਾ ਜਿਹੜਾ ਸੂਟ ਹੈ, ਔਰ ਇੱਕ ਰਸਟ ਕਲਰ ਹੈਗਾ ਆ। ਜਿਹਨੂੰ ਵੀ ਚੰਗਾ ਲੱਗੇ ਲੈ ਸਕਦੇ। ਇਹਦੇ ਵਿੱਚ ਜਿਹੜਾ ਆਪਣਾ ਕੰਬੀਨੇਸ਼ਨ ਹੈਗਾ, ਉਹ ਵੀ ਮੈਂ ਤੁਹਾਨੂੰ ਦੁਪੱਟੇ ਦਾ ਖੋਲ ਕੇ ਦਿਖਾਉਂਦੀ। ਇਹ ਸਾਰੇ ਸੂਟ ਖੋਲ ਕੇ ਦਿਖਾ ਦਿੰਦੇ ਆ ਕਿਉਂਕਿ ਇਹਨਾਂ ਦੇ ਕੰਬੀਨੇਸ਼ਨ ਸਾਰੇ ਅਲੱਗ-ਅਲੱਗ ਆ। ਪੀਸ ਸਾਰੇ ਖੋਲ ਕੇ ਦਿਓ। ਇਹਦਾ ਦੁਪੱਟਾ ਸੀ। ਇਹਦੇ ਵਿੱਚ ਵੀ ਮੈਂ ਤੁਹਾਨੂੰ ਰਸਟ ਕਲਰ ਵੀ ਦਿਖਾ ਦਿੰਦੀ ਆ ਪ੍ਰੋਪਰ ਵਿੱਚ। ਇਹ ਦੇਖਿਓ, ਇਸ ਤਰ੍ਹਾਂ ਰਹੇਗੀ ਲੁੱਕ ਇਹਦੀ। ਬਾਜ਼ੂ ਦਾ ਜਿਹੜਾ ਫੈਬਰਿਕ ਉਹ ਅਲੱਗ ਤੋਂ ਦਿੱਤਾ ਗਿਆ, ਫਿਰ ਵੀ ਦੇਖੋ ਇਹਦੀ ਕਾਫੀ ਵਿਡਥ ਹੈ। ਮਤਲਬ ਮੇਰੇ ਹਿਸਾਬ ਨਾਲ ਹੀ ਤੁਸੀਂ ਚੈੱਕ ਕਰ ਲਓ ਵੀ ਇਹ 4XL ਤੱਕ ਆਰਾਮ ਨਾਲ, 5XL ਤੱਕ ਸੂਟ ਰੈਡੀ ਹੋ ਜਾਏਗਾ ਜਿਨ੍ਹਾਂ ਦਾ ਬਣਦਾ ਹੈਗਾ ਆ। ਔਰ ਇਹਦੀ ਜਿਹੜਾ ਦੁਪੱਟਾ ਹੈਗਾ ਆ, ਉਹ ਆਏਗਾ ਇਸ ਤਰ੍ਹਾਂ ਗ੍ਰੀਨ ਦੇ ਨਾਲ ਕੰਬੀਨੇਸ਼ਨ। ਸਾਰੇ ਸੂਟ ਤੁਹਾਨੂੰ ਖੋਲ ਕੇ ਦਿਖਾਉਂਦੀ ਕਿਉਂਕਿ ਕੰਬੀਨੇਸ਼ਨ ਸਭ ਦੇ ਬਹੁਤ ਸੋਹਣੇ ਆ। ਜਿਹਨੂੰ ਵੀ ਚੰਗਾ ਲੱਗੇ ਲੈ ਸਕਦੇ। ਇਹਦਾ ਪ੍ਰਾਈਸ ਆਏਗਾ 2000 ਰੁਪਇਆ। ਇਹ 2500 ਪਲੱਸ ਵਾਲੇ ਆਰਟੀਕਲ ਜਿਹੜੇ ਤੁਹਾਨੂੰ 2000 ਦੇ ਵਿੱਚ ਆਣਗੇ। ਇਹਦੀ ਜਿਹੜੀ ਬਾਟਮ ਹੈਗੀ, ਉਹ ਵੀ ਆਏਗੀ ਪਿਓਰ। ਦੇਖਿਓ, ਟਾਫਟਾ, ਬੈਸਟ ਕੁਆਲਿਟੀ ਦੀ ਟਾਫਟਾ ਹੋਏਗੀ ਇਹ ਵਾਲੀ ਜਿਹੜੀ ਹੈਗੀ ਆ। ਤੇ ਇਹਦੇ ਵਿੱਚ ਤੁਹਾਨੂੰ ਮੈਂ ਡਿਜ਼ਾਈਨ ਵੀ ਦਿਖਾ ਦਿੰਦੀ ਹੈਗੀ, ਜਿਹੜੇ ਵੀ ਡਿਜ਼ਾਈਨ ਮੇਰੇ ਕੋਲ ਅਵੇਲੇਬਲ ਨੇ। ਆਹ ਦੇਖਿਓ, ਬਲੂ ਕਲਰ ਨੈਕਸਟ, ਸਭ ਦਾ ਫੇਵਰੇਟ ਕਲਰ ਬਲੂ। ਦੇਖਿਓ, ਗਲੇ ਦੇ ਉੱਤੇ ਪੱਟੀ ਆ। ਦੇਖਿਓ, ਡਿਜ਼ਾਈਨਿੰਗ ਇਹਦੀ ਇਹ ਕੁਛ ਇਸ ਤਰ੍ਹਾਂ ਰਹੇਗੀ। ਔਰ ਇਹਦਾ ਜਿਹੜਾ ਬਾਟਮ ਹੈਗਾ ਆ, ਬਾਟਮ ਕੁਛ ਸੇਮ ਸੇਮ ਰਹੇਗਾ ਪਿਓਰ ਦਾ ਹੀ, ਜਿਵੇਂ ਦੱਸਿਆ। ਔਰ ਇਹਦੇ ਵੀ ਸੇਮ ਐਜ਼ it is ਰਹੇਗੀ ਘੇਰੇ ਦੇ ਉੱਤੇ, ਜਾਂ ਕਹਿ ਲਓ ਕਿ ਇਸ ਤਰ੍ਹਾਂ ਡਿਜ਼ਾਈਨਿੰਗ ਰਹੇਗੀ। ਇਹ ਪੂਰਾ ਵੀਵਿੰਗ ਦੇ ਵਿੱਚ ਹੈਗਾ ਆ ਸੂਟ। ਪਿਓਰ ਸਿਲਕ ਮੈਂਸ਼ਨ ਹੋਇਆ ਹੈਗਾ ਸਾਨੂੰ ਇਹਦੇ ਵਿੱਚ, ਬਟ ਇਹਦੀ ਜਿਹੜੀ ਲੁੱਕ ਹੈਗੀ ਆ, ਉਹ ਪਿਓਰ ਔਰਗੈਂਜ਼ਾ ਸਿਲਕ ਵਾਲੀ ਹੈਗੀ ਆ। ਔਰ ਇਹ ਵਾਲਾ ਰਹੇਗਾ ਇਹਦਾ, ਦੇਖਿਓ ਦੁਪੱਟਾ, ਲੁੱਕ ਬਹੁਤ ਸੋਹਣੀ ਇਹਦੀ ਵੀ। ਤੇ ਜਿੱਦਾਂ ਮਰਜ਼ੀ ਤੁਸੀਂ ਇਹਨੂੰ ਵੀ ਰੈਡੀ ਕਰਵਾ ਸਕਦੇ ਹੋ। ਇੱਕ ਇਹਦੇ ਵਿੱਚ ਆਏਗਾ ਮਜੈਂਟਾ ਕਲਰ। ਆ ਦੇਖਿਓ ਮਜੈਂਟਾ ਕਲਰ, ਜਿਹਨੂੰ ਜਿਹੜਾ ਚੰਗਾ ਲੱਗਦਾ ਹੈ ਆਪਣੇ ਲਈ ਬੁਕਿੰਗ ਕਰ ਸਕਦਾ। ਇਹਦੇ ਵਿੱਚ ਸਾਨੂੰ ਦੋ ਤਿੰਨ ਸੈੱਟ ਹੀ, ਸੌਰੀ ਨਹੀਂ, ਇਹ ਸਿੰਗਲ ਸੈੱਟ ਹੀ ਹੈ। ਇਹਦੇ ਵਿੱਚ ਸਾਨੂੰ ਕੁਆਂਟੀਟੀ ਅੱਗੇ ਨਹੀਂ ਆਣੀ ਹੈਗੀ ਤੇ ਤੁਸੀਂ ਇਹਨਾਂ ਵਿੱਚੋਂ ਹੀ ਆਰਡਰ ਕਰ ਸਕਦੇ ਆ, ਕਿਉਂਕਿ ਆਰਡਰ ਤੁਸੀਂ ਫਾਸਟ ਕਰ ਲਿਓ because of ਮੇਰੇ ਕੋਲ ਇਹਦਾ ਸਟਾਕ ਘੱਟ ਹੀ ਹੈਗਾ ਆ। ਜਿਹਨੂੰ ਵੀ ਚੰਗਾ ਲੱਗੇ ਆਪਣਾ ਬਾਈ ਕਰ ਸਕਦੇ ਆ ਜੀ ਸਕਰੀਨਸ਼ਾਟ ਭੇਜ ਕੇ। ਇਹ ਦੇਖਿਓ, ਮਜੈਂਟਾ ਕਲਰ ਰਹੂਗਾ ਜੀ।
ਲੁੱਕ ਬਹੁਤ ਸੋਹਣੀ ਇਹਦੀ ਵੀ। ਇਹਦਾ ਦੁਪੱਟਾ ਜਿਹੜਾ ਹੈਗਾ ਆ ਕੰਬੀਨੇਸ਼ਨ ਦੇ ਵਿੱਚ ਆਏਗਾ ਕੁਝ ਇਸ ਤਰ੍ਹਾਂ ਦਾ, ਇਹ ਦੇਖਿਓ। ਔਰ ਇਹ ਰਹੇਗੀ ਇਹਦੀ ਬਾਟਮ ਸੇਮ ਕਲਰ ਦੀ। ਬਸ ਜਿਹੜੇ ਇਹਨਾਂ ਦੇ ਦੁਪੱਟੇ ਨੇ ਉਹ ਵਾਲੇ ਕੰਟਰਾਸਟ ਵਿੱਚ ਰਹਿਣਗੇ। ਉਹ ਵੀ ਪਿਓਰ ਦੇ ਹੀ ਨੇ ਸਾਰੇ, ਜਿਵੇਂ ਮਤਲਬ ਪਿਓਰ ਫੈਬਰਿਕ ਦੇ ਸੂਟ ਨੇ ਸਾਰੇ, ਪਿਓਰ ਦੇ ਹੀ ਦੁਪੱਟੇ ਨੇ ਇਹਨਾਂ ਦੇ। ਔਰ ਇਹ ਜਿਹੜਾ ਹੈਗਾ ਨੈਕਸਟ ਤੁਹਾਨੂੰ ਦਿਖਾ ਰਹੀ ਹਾਂ ਮੈਂ ਗ੍ਰੀਨਿਸ਼ ਬਲੂ ਕਲਰ। ਡਿਜ਼ਾਈਨਿੰਗ ਸਭ ਦੀ ਅਲੱਗ-ਅਲੱਗ ਹੈ, ਜਿਵੇਂ ਇੱਕ ਪਰਸਨ ਨੇ ਵੀ ਅਗਰ ਤਿੰਨ ਚਾਰ ਸੂਟ ਵੀ ਲੈਣੇ ਆ ਤਾਂ ਤੁਸੀਂ ਬਾਏ ਕਰ ਸਕਦੇ ਹੋ। ਦੇਖੋ, ਲਹਿਰੀਆ ਪ੍ਰਿੰਟ ਦੇ ਵਿੱਚ ਡਿਜ਼ਾਈਨਿੰਗ ਆਏਗੀ ਇਹਦੀ ਵੀ, ਗਲੇ ਦੇ ਉੱਤੇ ਪੱਟੀ ਜਿਹੜੀ ਐਡਜਸਟੇਬਲ ਰਹੇਗੀ, ਉਹ ਵੀ ਵਰਕ ਦੇ ਨਾਲ। ਔਰ ਘੇਰਾ ਜਿਹੜਾ ਹੈਗਾ ਆ ਉਹ ਕੁਛ ਇਸ ਟਾਈਪ ਦਾ ਰਹੇਗਾ। ਲੁੱਕ ਬਹੁਤ ਸੋਹਣੀ, ਇਹ ਵੀ ਗ੍ਰੀਨਿਸ਼ ਬਲੂ ਕਲਰ ਹੈ। ਵੀਡੀਓ ਵਿੱਚ ਸ਼ੇਡ ਥੋੜਾ ਜਿਹਾ ਡਿਫਰੈਂਟ ਆ ਰਿਹਾ ਹੈਗਾ, ਥੋੜਾ ਲਾਈਟ ਆ ਰਿਹਾ, ਬਟ ਇਹ ਗ੍ਰੀਨਿਸ਼ ਬਲੂ ਹੈ। ਐਗਜ਼ੈਕਟ ਪਿਕਚਰ ਚਾਹੀਦੀ ਹੋਗੀ ਤਾਂ ਮੈਂ ਤੁਹਾਨੂੰ ਅਰੇਂਜ ਕਰਵਾ ਦੂੰਗੀ ਇਹ ਵਾਲੀ। ਔਰ ਇਹ ਰਹੇਗਾ ਇਹਦਾ ਬਾਟਮ ਔਰ ਜਿਹੜਾ ਇਹਦਾ ਦੁਪੱਟਾ ਹੈਗਾ ਉਹ ਵੀ ਰਹੇਗਾ, ਇਹ ਦੇਖਿਓ, ਪਿਓਰ ਬਨਾਰਸੀ ਸਿਲਕ ਦੇ ਵਿੱਚ। ਔਰ ਬਿਲਕੁਲ ਸੌਫਟ ਕੁਆਲਿਟੀ ਹੈ, ਕੋਈ ਮਤਲਬ ਹਾਰਡ ਵਾਲੀ ਕੁਆਲਿਟੀ ਨਹੀਂ ਹੈਗੀ ਵੀ ਜਿਵੇਂ ਤੁਸੀਂ ਇਹਨੂੰ ਇਕੱਠਾ ਕਰਕੇ ਵੀ ਜਿੱਦਾਂ ਮਰਜ਼ੀ ਤੁਸੀਂ ਲੈ ਸਕਦੇ ਆ। ਮਤਲਬ ਕੁਆਲਿਟੀ ਬਹੁਤ ਸੁਪਰਬ ਹੈ ਇਹਦੀ। ਔਰ ਸਾਰੇ ਮਤਲਬ ਸਿੰਗਲ ਸੂਟ ਜ਼ਰੂਰ ਇਹਦੇ ਚੋਂ ਬਾਏ ਕਰਕੇ ਦੇਖਿਓ, ਕਿਉਂਕਿ ਕੁਆਲਿਟੀ ਤੁਹਾਨੂੰ ਤਾਂ ਹੀ ਜੱਜ ਹੋਏਗੀ ਜੇ ਤੁਸੀਂ ਇਹਨਾਂ ਨੂੰ ਬਾਏ ਕਰੋਗੇ। ਔਰ ਬੈਕ ਜਿਹੜੀ ਇਹਨਾਂ ਦੀ ਸਾਰਿਆਂ ਦੀ ਮੈਕਸਿਮਮ ਪਲੇਨ ਹੀ ਹੈਗੀ ਆ। ਕਈ ਵਾਰ ਮੈਂ ਭੁੱਲ ਜਾਂਦੀ ਆ ਜੀ ਦਿਖਾਣਾ, ਕਿਉਂਕਿ ਸੂਟ ਬਹੁਤ ਸਾਰੇ ਪਏ ਨੇ। ਇਹ ਆਏਗਾ ਗ੍ਰੀਨ ਕਲਰ, ਮਹਿੰਦੀ ਗ੍ਰੀਨ ਕਲਰ, ਲੁੱਕ ਬਹੁਤ ਸੋਹਣੀ ਇਹਦੀ ਵੀ। ਤੇ ਇਹਦੇ ਵੀ ਘੇਰੇ ਦੇ ਉੱਤੇ ਐਜ਼ it is ਰਹੇਗਾ ਜੀ, ਇਹ ਦੇਖਿਓ ਵਰਕ। ਬਸ ਮਤਲਬ ਇਹ ਐਡਜਸਟੇਬਲ ਰਹਿੰਦਾ ਆ, ਤੁਸੀਂ ਇਹਨੂੰ ਉੱਪਰ ਨੀਚੇ ਕਰਵਾ ਸਕਦੇ ਆ ਆਪਣੀ ਹਾਈਟ ਦੇ ਹਿਸਾਬ ਨਾਲ। ਲੈਂਥ ਜੇ ਛੋਟੀ ਵੱਡੀ ਕਰਵਾਉਣੀ ਹੈ ਨਾ ਤੇ ਤੁਸੀਂ ਇਹਨੂੰ ਐਡਜਸਟ ਕਰਾ ਸਕਦੇ ਆ। ਔਰ ਪਿਓਰ ਦੀ ਹੀ ਇਹਦੀ ਸਿਲਕ ਦੀ ਆਏਗੀ, ਟਾਫਟਾ ਸਿਲਕ ਦੀ ਆਏਗੀ ਬਾਟਮ। ਤੇ ਇਹਦੇ ਵਿੱਚ ਇਹ ਵਾਲਾ ਜਿਹੜਾ ਹੈਗਾ ਕੰਬੀਨੇਸ਼ਨ ਦੇ ਨਾਲ ਆਏਗਾ ਇਹਦਾ ਦੁਪੱਟਾ। ਲੁੱਕ ਸਭ ਦੀ ਬਹੁਤ ਸੋਹਣੀ ਆ। ਜਿਹਨੂੰ ਜੋ ਵੀ ਚੰਗਾ ਲੱਗੇ ਜੀ, ਆਪਣਾ ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰ ਸਕਦੇ ਆ। ਔਰ ਨੈਕਸਟ ਆਪਾਂ ਦਿਖਾਵਾਂਗੇ, ਇਹਨਾਂ ਦਾ ਪ੍ਰਾਈਸ ਜਿਹੜਾ ਹੈਗਾ ਆ ਉਹ ਰਹੇਗਾ 2000। ਹੁਣ ਇਸ ਤੋਂ ਉੱਪਰ ਆਪਾਂ ਤੁਹਾਨੂੰ ਵੈਰਾਈਟੀ ਦਿਖਾਵਾਂਗੇ ਪਿਓਰ ਦੀ। ਇਸ ਤੋਂ ਵੀ ਉੱਪਰ ਜਿਹੜਾ ਪਿਓਰ ਹੈਗਾ ਆ ਫੈਬਰਿਕ, ਇਹ ਦੇਖਿਓ, ਮਹਿਰੂਨ ਸ਼ੇਡ ਆਏਗਾ। ਲੁੱਕ ਇੰਨੀ ਸੋਹਣੀ, ਇਹਨਾਂ ਦੀ ਵੀ ਪਿਕਸ ਮੈਂ ਤੁਹਾਨੂੰ ਪ੍ਰੋਵਾਈਡ ਕਰਾ ਸਕਦੀ ਆ। ਇਹ ਦੇਖਿਓ, ਲੁੱਕ ਦੇਖਿਓ ਇਹਦੀ, ਗਲਾ ਬਣਿਆ ਹੋਇਆ ਹੈ ਇਸ ਤਰ੍ਹਾਂ ਇਹਦਾ ਔਰ ਲੈਂਥ ਵਿਡਥ ਬਹੁਤ ਹੈ ਜੀ, ਜਿੱਦਾਂ ਮਰਜ਼ੀ ਐਡਜਸਟੇਬਲ ਰਹਿਣ ਵਾਲਾ ਸੂਟ ਆ। ਇਹ ਦੇਖਿਓ, ਫੈਬਰਿਕ ਤੁਹਾਨੂੰ ਮੈਂ ਕੋਲੋਂ ਦਿਖਾਨੀ ਆ, ਪਿਓਰ ਦਾ ਆਏਗਾ, ਮਹਿਰੂਨ ਸ਼ੇਡ ਆਏਗਾ ਇਹਦਾ। ਔਰ ਇਹਦਾ ਆਏਗਾ ਜੀ ਤੁਹਾਨੂੰ 2300 ਰੁਪਏ ਇਹਦਾ ਰੇਟ ਆਏਗਾ। ਇਹ ਵੀ ਸਾਰੇ 3000 ਪਲੱਸ ਵਾਲੇ ਆਰਟੀਕਲ ਨੇ ਜਿਹੜੇ ਤੁਹਾਨੂੰ ਸਿਰਫ ਮਿਲਣਗੇ 2300 ਰੁਪਏ 'ਚ। ਇਹਦੇ ਵਿੱਚ ਸਾਡੇ ਕੋਲ 50 ਸੂਟ ਹੋਣੇ ਨੇ ਜੀ। ਜਿੰਨੇ ਵੀ ਬੁੱਕ ਕਰਨਾ ਹੈਗਾ ਆ ਆਪਣੀ ਬੁਕਿੰਗ ਕਰ ਸਕਦੇ ਆ, ਕਿਉਂਕਿ ਆਫਰ ਦੇ ਵਿੱਚ ਹੀ ਸੂਟ ਨੇ ਸਾਰੇ, ਕਿਉਂਕਿ ਇਹ ਫੈਬਰਿਕ ਬਹੁਤ ਹੀ ਮਹਿੰਗਾ ਵਿਕਦਾ ਹੈਗਾ ਜੀ। ਲੋਕੀ ਤਾਂ ਇਹ 5-5 ਹਜ਼ਾਰ ਨੂੰ ਵੀ ਸੂਟ ਸੇਲ ਕਰ ਰਹੇ ਨੇ ਕਈ ਬੁਟੀਕ ਵਾਲੇ, ਬਟ ਇਹਦੀ ਸਾਡੇ ਕੋਲ ਜਿਹੜੀ ਹੈਗੀ ਆ ਸੇਲ ਸਿਰਫ 2300। ਜਿਹਨੇ ਦੋ ਲੈਣੀ ਹੈ ਇਹਦੇ ਵਿੱਚ, ਉਹਨਾਂ ਨੂੰ 2200 ਲੱਗ ਜਾਏਗਾ, ਇਸ ਤੋਂ ਘੱਟ ਇਹਦਾ ਨਹੀਂ ਹੋਏਗਾ। ਮੈਂ ਪਹਿਲਾਂ ਹੀ ਦੱਸ ਦਿੰਦੀ ਆ, ਸਮ ਟਾਈਮ ਮੈਨੂੰ ਕਹਿ ਦਿੰਦੇ ਹੈਗੇ ਆ ਮੈਸੇਜ ਕਰਕੇ ਕਿ ਮੈਮ ਰੇਟ ਘੱਟ ਕਰ ਲਓ। ਲਾਸਟ ਇਹਦਾ ਜੇ ਦੋ ਲੈਣੇ ਹੈਗੇ ਤਾਂ ਜੀ 2200 ਲੱਗ ਜੂਗਾ, ਇਸ ਤੋਂ ਘੱਟ ਸੂਟ ਦਾ ਰੇਟ ਨਹੀਂ ਆਏਗਾ। ਇਹ ਦੇਖਿਓ, ਤੇ ਇਹਦੀ ਜਿਹੜੀ ਹੈਗੀ ਆਪਣੇ ਦੁਪੱਟਾ ਹੈਗਾ ਆ ਉਹ ਵੀ ਆ ਦੇਖਿਓ, ਦੁਪੱਟਾ ਵੀ ਦੇਖਿਓ ਕਿੰਨਾ ਸੋਹਣਾ, ਪਿਓਰ ਦਾ, ਪੂਰੀ ਫਿਨਿਸ਼ਿੰਗ ਦੇ ਨਾਲ ਹੈਗਾ ਆ। ਇਹ ਵੀ ਦੇਖੋ, ਬਹੁਤ ਸੋਹਣੀ ਲੁੱਕ ਹੈ ਇਹਦੀ। ਪਿਓਰ ਸਿਲਕ ਦੇ ਇਹ ਸੂਟ ਨੇ ਸਾਰੇ, ਤੇ ਜਿਹਨੂੰ ਵੀ ਚੰਗਾ ਲੱਗੇ ਲੈ ਸਕਦੇ। ਔਰ ਪਿਓਰ ਕਾਟਨ ਸਿਲਕ, ਕਾਟਨ ਸਿਲਕ ਸਾਨੂੰ ਮੈਂਸ਼ਨ ਹੋਇਆ ਜਿਵੇਂ ਵਿੱਚ, ਕਾਟਨ ਸਿਲਕ ਦੀ ਇਹਦੀ ਬਾਟਮ ਆਏਗੀ, ਲਾਈਨਿੰਗ ਨਹੀਂ ਲੱਗੇਗੀ ਔਰ ਸਿਰਫ ਸ਼ਰਟ ਨੂੰ ਲਾਈਨਿੰਗ ਲੱਗੇਗੀ, ਸਲਵਾਰ ਨੂੰ ਲਾਈਨਿੰਗ ਨਹੀਂ ਲੱਗੇਗੀ। ਕਲਰ ਬਹੁਤ ਸੋਹਣਾ ਹੈਗਾ, ਦੁਪੱਟਾ ਵੀ ਬਹੁਤ ਸੋਹਣਾ, ਪੂਰੀ ਡਿਜ਼ਾਈਨਿੰਗ ਇਹਦੀ ਜਿਹੜੀ ਹੈਗੀ ਆ ਇਸ ਤਰ੍ਹਾਂ ਰਹੇਗੀ। ਇਹਦੀਆਂ ਵੀ ਮੈਂ ਪਿਕਸ ਪ੍ਰੋਵਾਈਡ ਕਰਵਾ ਦੂੰਗੀ ਤੁਹਾਨੂੰ, ਕਿਉਂਕਿ ਕਈ ਵਾਰ ਮੈਂ ਜਿੱਦਾਂ ਕਹਿ ਲਓ ਕਿ ਪਿਕਸ ਦੇ ਵਿੱਚ ਜਦੋਂ ਅਸੀਂ ਸ਼ੇਅਰ ਕਰਦੇ ਹਾਂ, ਕੁਆਲਿਟੀ ਨਹੀਂ ਪਤਾ ਲੱਗਦੀ, ਇਸ ਕਰਕੇ ਵੀਡੀਓ ਸ਼ੂਟ ਕਰ ਦਿੰਦੇ। ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਜੀ। ਔਰ ਇਹਦੇ ਸਾਰੇ ਕਲਰ ਮੈਂ ਤੁਹਾਨੂੰ ਦਿਖਾਉਂਗੀ। ਕਲਰ ਦੇਖਿਓ ਕਿੰਨੇ ਰਾਇਲ ਆ ਸਾਰੇ। ਇਹ ਦੇਖਿਓ, ਇਹ ਮਜੈਂਟਾ ਕਲਰ ਰਹੇਗਾ, ਮਤਲਬ ਥੋੜਾ ਜਿਹਾ ਕਹਿ ਲਓ ਕਿ ਵਾਈਨ ਟੋਨ 'ਚ ਇਹ ਵਾਲਾ ਆ ਰਿਹਾ ਹੈਗਾ। ਡਿਜ਼ਾਈਨਿੰਗ ਬਹੁਤ ਸੋਹਣੀ। ਇੱਥੋਂ ਇਹਦਾ ਗਲਾ ਨਿਕਲ ਜਾਏਗਾ ਜੀ, ਗਲੇ ਦੀ ਕਟਿੰਗ ਹੋ ਜਾਏਗੀ। ਔਰ ਇਹ ਜਿੱਦਾਂ ਕਹਿ ਲਓ ਕਿ ਆ ਦੇਖੋ, ਡਿਜ਼ਾਈਨਿੰਗ ਇਹਦੀ ਬਹੁਤ ਸੋਹਣੀ ਆ। ਸਿੰਪਲ, ਸੋਬਰ ਤੇ ਡਿਜ਼ਾਈਨਰ ਸੂਟਸ ਜਿਨ੍ਹਾਂ ਨੂੰ ਪਸੰਦ ਨੇ ਜੀ, ਉਹ ਇਹ ਸੂਟ ਦੀ ਬੁਕਿੰਗ ਕਰ ਸਕਦੇ ਆ। ਵਿਜ਼ਿਟ ਕਰਕੇ ਲੈਣਾ ਚਾਹੁੰਦੇ, ਵਿਜ਼ਿਟ ਕਰਕੇ ਵੀ ਲੈ ਸਕਦੇ ਆ। ਇਹ ਦੇਖੋ ਨੀਚੇ ਘੇਰਾ ਵੀ, ਇਹ ਵੀ ਐਡਜਸਟੇਬਲ ਰਹੇਗਾ। ਜੇ ਹਾਈਟ ਕਿਸੇ ਦੀ ਛੋਟੀ ਆ ਤੇ ਇਹ ਉੱਪਰ ਨੂੰ ਉਠਾ ਕੇ ਲੱਗ ਜਾਏਗਾ। ਔਰ ਬਾਜ਼ੂ ਤੇ ਜਿਹੜਾ ਫੈਬਰਿਕ ਆ, ਉਹ ਵੀ ਇਹਨਾਂ ਨੇ ਅਲੱਗ ਤੋਂ ਦਿੱਤਾ ਹੋਇਆ ਆ। ਔਰ ਬੈਕ ਦੀ ਜਿਹੜੀ ਹੈਗੀ ਆ, ਉਹ ਬਿਲਕੁਲ ਸਿੰਪਲ ਰਹੇਗੀ ਔਰ ਜਿਸ ਘੇਰੇ ਦੇ ਉੱਤੇ ਹੀ ਇਹ ਵਾਲੀ ਡਿਜ਼ਾਈਨਿੰਗ ਰਹੇਗੀ। ਫੈਬਰਿਕ ਕੋਲੋਂ ਦਿਖਾ ਦਿੰਦੀ ਮੈਂ, ਦੇਖਿਓ ਪਿਓਰ, ਜਿਵੇਂ ਕਹਿ ਲਓ ਕਿ ਫੀਲ ਨਹੀਂ ਆਪਾਂ ਕਰਵਾ ਸਕਦੇ ਹੈਗੇ, ਬਟ ਜਿੱਦਾਂ ਕਹਿ ਲਓ ਕਿ ਜਿਹਨੂੰ ਵੀ ਸੂਟ ਜਾਏਗਾ ਨਾ, ਉਹ ਰਿਪੀਟ ਇਹ ਚੀਜ਼ਾਂ ਮੰਗੇਗਾ। ਇੰਨੇ ਸੋਹਣੇ ਸੂਟ ਨੇ, 2300 ਰੁਪਏ ਵਿੱਚ ਸੂਟ ਇਹ ਮਤਲਬ ਛੱਡਣ ਵਾਲਾ ਹੈ ਹੀ ਨਹੀਂਗਾ, ਇੰਨੇ ਘੱਟ ਰੇਟ ਵਿੱਚ ਇਹ ਚੀਜ਼ਾਂ ਆ ਰਹੀਆਂ। ਔਰ ਇਹ ਵਾਲਾ ਰਹੇਗਾ ਇਹਦਾ ਬਾਟਮ। ਸੂਟ ਜਿੰਨੇ ਮਰਜ਼ੀ ਤੁਸੀਂ ਲੈ ਸਕਦੇ, 40-50 ਸੂਟ ਐਟਲੀਸਟ ਸਾਡੇ ਕੋਲ ਇਹ ਵਾਲੇ ਵੀ ਸੂਟ ਹੋਣੇ ਨੇ। ਇਹ ਦੇਖਿਓ, ਇਹ ਦੇਖਿਓ ਲੁੱਕ, ਕਿਉਂਕਿ ਆਪਾਂ ਘੱਟ ਕੁਆਂਟੀਟੀ ਦੇ ਉੱਤੇ ਕਹਿ ਲਓ ਕਿ ਕਦੀ ਵੀ ਵੀਡੀਓ ਨਹੀਂ ਪਾਈ ਹੈਗੀ, ਕੁਆਂਟੀਟੀ ਹਮੇਸ਼ਾ ਰੱਖ ਕੇ ਹੀ ਵੀਡੀਓ ਪਾਈ ਹੈਗੀ ਹੈ। ਇਹ ਨਹੀਂ ਵੀ ਇਹ ਸੂਟ ਤੁਹਾਨੂੰ ਦਿਖਾਤੇ ਤੇ ਇਹ ਤੋਂ ਇਲਾਵਾ ਸਾਡੇ ਕੋਲ ਸੂਟ ਨਹੀਂ ਹੈਗੇ। ਇਸ ਤੋਂ ਇਲਾਵਾ ਵੀ ਸੂਟ ਬਹੁਤ ਸਾਰੇ ਹੁੰਦੇ ਨੇ ਜੀ, ਜਿੰਨੇ ਮਰਜ਼ੀ ਤੁਸੀਂ ਲੈ ਸਕਦੇ ਆ। ਕਲਰ ਤੁਹਾਨੂੰ ਸਾਰੇ ਇਹ 'ਚ ਰਾਇਲ ਦਿਖਾਉਂਗੀ ਮੈਂ। ਇਹ ਦੇਖਿਓ ਮਹਿੰਦੀ, ਦੇਖਿਓ ਮਹਿੰਦੀ ਕਲਰ ਰਹੇਗਾ ਇਹ ਵਾਲਾ, ਯੈਲੋ ਮਹਿੰਦੀ ਕਲਰ, ਜਿੱਦਾਂ ਕਹਿ ਲਓ ਕਿ ਮਸਟਰਡ ਮਹਿੰਦੀ ਕਲਰ ਹੈ ਇਹ ਵਾਲਾ। ਤੇ ਇਹਦੀ ਡਿਜ਼ਾਈਨਿੰਗ ਬਹੁਤ ਸੋਹਣੀ ਰਹੇਗੀ। ਇਹ ਦੇਖਿਓ, ਡਿਜ਼ਾਈਨਿੰਗ ਦੇਖਿਓ ਕਿੰਨੀ ਸੋਹਣੀ ਰਹੇਗੀ ਇਹਦੀ ਵੀ। ਇਹ ਦੇਖਿਓ, ਔਰ ਬਾਅਦ ਜਿਹੜਾ ਇਹਦਾ ਡਿਜ਼ਾਈਨ ਹੈਗਾ ਆ ਬੈਕ ਦਾ, ਉਹ ਇਸ ਤਰ੍ਹਾਂ ਰਹੇਗਾ ਜੀ। ਇਹਦਾ ਬੈਕ ਦਾ ਡਿਜ਼ਾਈਨ ਰਹੇਗਾ ਔਰ ਜਿਹੜਾ ਇਹਦਾ ਆਪਣੇ ਘੇਰੇ, ਆਪਣੇ ਬਾਜ਼ੂ ਦਾ ਹੈਗਾ, ਉਹ ਬਾਜ਼ੂ ਦਾ ਸਿੰਪਲ ਡਿਜ਼ਾਈਨ ਰਹੇਗਾ ਔਰ ਪਿਓਰ ਸਿਲਕ ਦੇ ਉੱਤੇ ਆਏਗੀ ਇਹ ਵਾਲੀ। ਕਾਂਜੀਵਰਮ ਸਿਲਕ ਕਹਿੰਦੇ ਨਾ ਜਿਹਨੂੰ, ਇਹ ਉਹ ਵਾਲੀ ਸਿਲਕ ਹੈ ਜੀ। ਇਹ ਰਹੇਗਾ ਇਹਦਾ ਬਾਟਮ ਪਿਓਰ ਕਾਟਨ ਸਿਲਕ ਦਾ ਔਰ ਜਿਹੜਾ ਇਹਦਾ ਆਪਣੇ ਦੁਪੱਟਾ ਹੈਗਾ, ਉਹ ਵੀ ਦੇਖਿਓ, ਪਿਓਰ ਕਾਂਜੀਵਰਮ ਸਿਲਕ ਕਹਿ ਸਕਦੇ ਇਹਨੂੰ, ਕਾਂਜੀਵਰਮ ਸਿਲਕ ਦੇ ਇਹ ਸੂਟ ਨੇ ਔਰ ਬਹੁਤ ਸੋਹਣੀ ਚੀਜ਼ ਹੈ ਇਹ ਵਾਲੀ ਵੀ। ਇਹ ਦੇਖਿਓ, ਲੁੱਕ ਬਹੁਤ ਸੋਹਣੀ ਇਹਦੀ ਵੀ, ਤੇ ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰਵਾਓ। ਔਰ ਇਹਦੇ ਵਿੱਚ ਜਿਹੜਾ ਲਾਸਟ ਆਰਟੀਕਲ ਮੈਂ ਤੁਹਾਨੂੰ ਦਿਖਾਉਂਗੀ, ਪ੍ਰਾਈਸ ਆਏਗਾ 2300। ਇਹ ਦੇਖਿਓ, ਕਲਰ ਸਾਰੇ ਰਾਇਲ।
ਇਹ ਦੇਖਿਓ, ਬਲੂ ਕਲਰ ਟ੍ਰੈਂਡਿੰਗ ਸ਼ੇਡ। ਇਹ ਦੇਖਿਓ, ਮਤਲਬ ਜਿੰਨੇ ਵੀ ਸੂਟਸ ਨੇ ਤੁਹਾਨੂੰ ਦਿਖਾ ਰਹੇ, ਸਾਰੇ ਟ੍ਰੈਂਡਿੰਗ ਸ਼ੇਡ ਦੇ ਵਿੱਚ ਨੇ। ਇਹ ਗਲਾ ਰਹੇਗਾ ਇਹਦਾ ਡਿਜ਼ਾਈਨ ਜਿਹੜਾ ਹੈਗਾ ਆ, ਔਰ ਇਹਦੇ ਵਿੱਚ ਨੀਚੇ ਮੈਂ ਤੁਹਾਨੂੰ ਦਿਖਾਨੀ ਹਾਂ, ਦੇਖਿਓ, ਪੂਰਾ ਵੀਵਿੰਗ ਦੇ ਵਿੱਚ ਹੀ ਕੰਮ ਹੈ ਇਹਦਾ। ਘੇਰੇ ਦੇ ਉੱਤੇ ਇਸ ਤਰ੍ਹਾਂ ਰਹੇਗਾ ਤੇ ਬਾਜ਼ੂ ਦਾ fabric same as it is ਪਿੱਛੇ ਦਿੱਤਾ ਹੋਇਆ ਆ। ਤੇ ਕਾਫੀ ਜਿੱਦਾਂ ਕਹਿ ਲਓ ਪੂਰੇ ਵੱਡੇ ਕੱਟ ਦੇ ਸੂਟ ਨੇ ਤੇ ਹੈਲਦੀ ਤੋਂ ਹੈਲਦੀ ਲੇਡੀ ਜੀ ਆਰਾਮ ਨਾਲ ਸੂਟ ਰੈਡੀ ਕਰਵਾ ਸਕਦੀ ਆ। ਦੇਖਿਓ, 5XL ਤੱਕ ਸੂਟ ਇਹ ਆਰਾਮ ਨਾਲ ਰੈਡੀ ਹੋ ਜਾਏਗਾ। ਅਨਸਟਿਚ ਮਟੀਰੀਅਲ ਹੈ ਸਾਡੇ ਕੋਲ ਦਿਓ। ਔਰ ਇਹ ਰਹੇਗਾ ਇਹਦਾ, ਦੇਖਿਓ, ਪਿਓਰ ਦਾ ਹੀ ਰਹੇਗਾ ਇਹਦਾ। ਪੂਰੇ ਵੱਡੇ ਕੱਟ ਦੇ ਰਹਿਣਗੇ ਜੀ ਇਹਨਾਂ ਦੇ ਜਿਹੜੇ ਦੁਪੱਟੇ ਵੀ ਹੈਗੇ ਆ। ਪਿਓਰ ਕਾਂਜੀਵਰਮ ਸਿਲਕ ਕਹਿ ਸਕਦੇ ਆ ਇਹਨੂੰ। ਔਰ ਇਹ ਰਹੇਗਾ ਇਹਦਾ ਪਿਓਰ ਕਾਟਨ ਸਿਲਕ ਦੀ ਬਾਟਮ, ਅਪਰੋਕਸ 3 ਮੀਟਰ। ਔਰ ਇਹ ਇਹਨਾਂ ਦਾ ਪ੍ਰਾਈਸ ਰਹੇਗਾ ਜੀ 2300, ਇਨਕਲੂਡ ਸ਼ਿਪਿੰਗ GST। ਜੇ ਕਿਸੇ ਨੇ ਦੋ ਲੈਣੇ ਹੈਗੇ ਇਹ ਵਾਲੇ ਤਾਂ 2200 ਰੁਪਇਆ ਲੱਗ ਸਕਦਾ ਜੀ, ਸ਼ਿਪਿੰਗ ਫ੍ਰੀ ਰਹੇਗੀ। ਔਰ ਅਗਲਾ ਸੂਟ ਤੁਹਾਨੂੰ ਦਿਖਾਉਂਗੀ ਮੈਂ। ਦੇਖਿਓ, ਪਿਓਰ ਮਾਈਕਰੋ ਵੈਲਵਟ ਦੇ ਵਿੱਚ ਸੂਟ ਆਏਗਾ, ਬ੍ਰਾਂਡ ਦੇ ਆਰਟੀਕਲ ਰਹਿਣਗੇ, ਕਲਰ ਆਏਗਾ ਬਲੈਕ ਔਰ ਲੁੱਕ ਦੇਖੋ ਕਿੰਨੀ ਸੋਹਣੀ ਆ। ਇਹਦੇ ਵਿੱਚ ਵੀ ਸਾਡੇ ਕੋਲ ਐਟਲੀਸਟ 40-50 ਸੂਟ ਅਵੇਲੇਬਲ ਨੇ ਤੇ ਜਿਨ੍ਹਾਂ ਨੇ ਵੀ ਬੁਕਿੰਗ ਕਰਨੀ ਹੈ ਕਰ ਸਕਦੇ। 4000 ਪਲੱਸ ਵਾਲੇ ਸੂਟ ਨੇ ਇਹ ਵਾਲੇ, ਜਿਹੜੇ ਤੁਹਾਨੂੰ ਜਾਊਗੇ ਜੀ 3200 ਦੇ ਵਿੱਚ। ਇਹ ਦੇਖਿਓ, 3200 ਵਿਦ ਫ੍ਰੀ ਸ਼ਿਪਿੰਗ। ਇਹ ਦੇਖਿਓ ਡਿਜ਼ਾਈਨਿੰਗ ਕਿੰਨੀ ਸੋਹਣੀ ਇਹਨਾਂ ਦੀ, ਗਲਾ ਵਗੈਰਾ ਕੁਝ ਨਹੀਂ ਬਣਿਆ ਹੋਇਆ ਤੇ ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰਵਾਓ। ਬੈਕ ਜਿਹੜੀ ਇਹਦੀ ਪਲੇਨ ਰਹੇਗੀ। ਗਲੇ ਦੀ ਜਿਹੜੀ ਪੱਟੀ ਹੈਗੀ ਆ ਟਾਈ, ਉਹ ਅਲੱਗ ਤੋਂ ਦਿੱਤੀ ਹੋਈ ਆ ਕਿ ਤੁਸੀਂ ਇਹਨੂੰ ਉਤਾਰ ਕੇ ਜਿਵੇਂ ਕਈ ਹੁੰਦਾ ਸਟਿਚ ਕਰ ਸਕਦੇ ਆ, ਪਰ ਇਹਨਾਂ ਨੂੰ ਅਲੱਗ ਤੋਂ ਦਿੱਤਾ, ਤੁਸੀਂ ਲਗਾਣੀ ਲਗਾ ਸਕਦੇ ਆ, ਨਹੀਂ ਲਗਾਣੀ ਤਾਂ ਤੁਹਾਡੀ ਮਰਜ਼ੀ ਹੈ ਜੀ। ਔਰ ਇਹ ਰਹੇਗਾ ਇਹਦੇ ਬਾਜ਼ੂ ਦਾ ਡਿਜ਼ਾਈਨ। ਲੁੱਕ ਬਹੁਤ ਸੋਹਣੀ ਆਏਗੀ ਜੀ ਬਣਨ ਤੋਂ ਬਾਅਦ। ਬਹੁਤ ਸੋਹਣੇ ਸੂਟ ਨੇ, ਐਮਬ੍ਰੋਇਡਰੀ ਫੁੱਲ ਰਹੇਗੀ ਇਹਨਾਂ ਦੇ ਉੱਤੇ ਔਰ ਪ੍ਰਾਈਸ ਆਏਗਾ ਇਹਨਾਂ ਦਾ 3200। ਔਰ ਇਹ ਰਹੇਗਾ ਇਹਦਾ, ਇਹ ਦੇਖਿਓ, ਇਹ ਰਹੇਗਾ ਇਹਦਾ ਆਪਣੇ ਦੁਪੱਟਾ ਪਿਓਰ ਮਾਈਕਰੋ ਵੈਲਵਟ ਦਾ ਹੀ। ਇਹ ਵੀ ਪੂਰਾ ਦੇਖੋ ਫਿਨਿਸ਼ਿੰਗ ਦੇ ਨਾਲ ਪੂਰੇ ਦੇ ਉੱਤੇ ਵਰਕ ਰਹੇਗਾ। ਟੂ ਸਾਈਡ ਇਹਦੇ ਰਹੇਗਾ ਵਰਕ ਪੂਰਾ ਔਰ ਵਿੱਚ ਵਿੱਚ ਵੀ ਇਹਦੇ ਛੋਟੀਆਂ ਛੋਟੀਆਂ ਬੂਟੀਆਂ ਬਣੀਆਂ ਹੋਈਆਂ ਤੇ ਲੁੱਕ ਬਹੁਤ ਸੋਹਣੀ ਇਹਦੀ ਵੀ, ਜਿੱਦਾਂ ਮਰਜ਼ੀ ਰੈਡੀ ਕਰਵਾਓ। ਔਰ ਪਿਓਰ ਮਾਈਕਰੋ ਵੈਲਵਟ ਦੀ ਹੀ ਇਹਦੀ ਰਹੇਗੀ ਆਪਣੇ ਬਾਟਮ, ਉਹਦੇ ਉੱਤੇ ਵੀ ਕਹਿ ਲਓ ਕਿ ਅੱਗੇ ਫਰੰਟ ਦੇ ਉੱਤੇ ਕੰਮ ਹੋਇਆ ਹੋਇਆ ਆ ਤੇ ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰਵਾਓ। ਅਗਲਾ ਕਲਰ ਰਹੇਗਾ ਜੀ ਇਹਦੇ ਵਿੱਚ ਬਲੂ। ਸਾਰੇ ਕਲਰ ਬਹੁਤ ਸੋਹਣੇ ਆ ਤੇ ਸਾਰੇ ਕਲਰ ਆਪਾਂ ਤੁਹਾਨੂੰ ਖੋਲ ਕੇ ਦਿਖਾਵਾਂਗੇ। ਆਹ ਦੇਖਿਓ, ਬਲੂ ਕਲਰ ਰਹੇਗਾ। ਇਹ ਦੇਖਿਓ, ਡਿਜ਼ਾਈਨਿੰਗ ਦੇਖਿਓ, ਬਹੁਤ ਸੋਹਣੀ ਹੈ। ਇਹਨਾਂ ਦੀਆਂ ਪਿਕਸ ਮੈਂ ਪ੍ਰੋਵਾਈਡ ਕਰਵਾ ਸਕਦੀ ਹਾਂ ਤੁਹਾਨੂੰ ਜੇ ਕਿਸੇ ਨੂੰ ਪਿਕਸ ਦੀ ਨੀਡ ਹੈਗੀ ਆ ਤਾਂ। ਬਲੂ ਕਲਰ ਰਹੇਗਾ, ਪੂਰੀ ਫੁੱਲ ਐਮਬ੍ਰੋਇਡਰੀ ਰਹੇਗੀ ਔਰ ਇਹਦੇ ਉੱਤੇ ਦੇਖਿਓ, ਇਹਦੇ ਤੇ ਵੀ ਵਰਕ ਆਏਗਾ ਟਾਈ ਦੇ ਉੱਤੇ। ਟਾਈ ਬਾਅਦ ਅਲੱਗ ਤੋਂ ਦਿੱਤੀ ਹੋਈ ਆ ਤੇ ਜਿੱਦਾਂ ਮਰਜ਼ੀ ਤੁਸੀਂ ਇਹਨੂੰ ਲਗਾ ਸਕਦੇ ਆ ਆਪਣੇ ਹਿਸਾਬ ਨਾਲ। ਔਰ ਇਹ ਰਹੇਗਾ ਇਹਦਾ ਬਾਜ਼ੂ ਦੇ ਜਿਹੜਾ ਫਰੰਟ ਹੈਗਾ ਆ, ਬੈਕ ਪਲੇਨ ਰਹੇਗੀ। ਲੁੱਕ ਤੁਹਾਨੂੰ ਦਿਖਾ ਦਿੰਦੀ ਆ, ਬਲੂ ਕਲਰ ਰਾਇਲ ਜਿਹਾ ਕਲਰ ਰਹੇਗਾ ਤੇ ਜਿਹਨੂੰ ਵੀ ਚੰਗਾ ਲੱਗਾ ਲੈ ਸਕਦੇ ਆ। ਔਰ ਇਹਦੇ ਵਿੱਚ ਇਹ ਰਹੇਗਾ ਜੀ ਇਹਦਾ ਦੁਪੱਟਾ। ਜਿਹਨੂੰ ਜਿਹੜਾ ਵੀ ਚੰਗਾ ਲੱਗੇ ਜੀ, ਆਪਣਾ ਸੂਟ ਬੁੱਕ ਕਰ ਸਕਦੇ ਆ। ਇਹਦੇ ਵੀ ਕਹਿ ਲਓ ਕਿ ਟੂ ਸਾਈਡ ਜਿਹੜਾ ਹੈਗਾ ਆ ਵਰਕ ਰਹੇਗਾ, ਇਹਦੇ ਸੈਂਟਰ 'ਚ ਵਿੱਚ ਵਰਕ ਨਹੀਂ ਹੈ, ਬਸ ਇਹ ਸਾਈਡ ਸਾਈਡ ਤੇ ਇਹਦੇ ਵਰਕ ਆਏਗਾ ਤੇ ਕੱਟ ਵਰਕ ਰਹੇਗਾ ਪੂਰੀ ਐਮਬ੍ਰੋਇਡਰੀ ਦੇ ਨਾਲ। ਇਹਦੇ ਰਹੇਗੀ ਬਲੂ ਕਲਰ ਦੀ ਸੇਮ ਟੂ ਸੇਮ ਬਾਟਮ। ਤੇ ਇਹਦੇ ਵਿੱਚ ਨੈਕਸਟ ਕਲਰ ਮੈਂ ਤੁਹਾਨੂੰ ਦਿਖਾਉਂਦੀ ਆ। ਕਲਰ ਸਾਰੇ ਬਹੁਤ ਸੋਹਣੇ, ਸਿੰਗਲ ਸੂਟ ਵੀ ਛੱਡਣ ਵਾਲਾ ਨਹੀਂ ਹੈਗਾ। ਹਫਤੇ ਬਾਅਦ ਵੀ ਵੀਡੀਓ ਦੇਖਦੇ ਆ ਨਾ ਜੀ, ਤੁਸੀਂ ਸਕਰੀਨਸ਼ਾਟ ਭੇਜ ਕੇ ਕੋਈ ਸੂਟ ਪਸੰਦ ਹੈ ਤਾਂ ਜ਼ਰੂਰ ਪੁੱਛ ਲੈਣਾ, ਕਿਉਂਕਿ ਸਾਡੇ ਕੋਲ ਸਟਾਕ ਦੀ ਕੋਈ ਕਮੀ ਨਹੀਂ ਹੈਗੀ, ਜਿੱਦਾਂ ਮਰਜ਼ੀ ਤੁਸੀਂ ਸਟਾਕ ਲੈ ਸਕਦੇ ਆ। ਇਹ ਦੇਖਿਓ, ਇਹਦੇ ਵਿੱਚ ਵੀ ਜੇ ਕਿਸੇ ਨੂੰ ਚਾਰ ਚਾਰ ਪੰਜ ਪੰਜ ਸੂਟ ਵੀ ਚਾਹੀਦੇ ਸੇਮ ਕਲਰ ਦੇ ਤਾਂ ਜੀ ਮਿਲ ਜਾਣਗੇ। ਇਹ ਦੇਖਿਓ, ਇਹ ਆਏਗੀ ਇਹਦੀ ਲੁੱਕ। ਬਹੁਤ ਸੋਹਣੇ ਸੂਟ ਨੇ ਸਾਰੇ। ਇਹ ਆਏਗਾ ਜੀ ਵਾਈਨ ਬਲੂ, ਵਾਈਨ ਕਲਰ ਆਏਗਾ ਇਹ ਵਾਲਾ, ਪਰਪਲ ਵਾਈਨ ਜਿਹਾ ਸ਼ੇਡ ਆ। ਇਹ ਦੇਖਿਓ, ਇਹ ਆਏਗੀ ਇਹਦੀ ਲੁੱਕ ਔਰ ਇਹ ਵਾਲਾ ਰਹੇਗਾ ਇਹਦਾ ਬਾਟਮ ਦੇ ਉੱਤੇ ਵਰਕ। ਲਾਸਟ ਕਲਰ ਮੈਂ ਤੁਹਾਨੂੰ ਦਿਖਾਉਂਦੀ, ਇਹਦੇ ਵਿੱਚ ਹੈਗਾ ਆ ਉਹ peacock shade, greenish peacock shade ਹੈਗਾ। ਇਹ ਦੇਖਿਓ, ਇਹ ਕਲਰ ਰਹੇਗਾ। ਥੋੜਾ ਕੋਲੋਂ ਦਿਖਾਨੀ ਮੈਂ ਤੁਹਾਨੂੰ। ਇਹ ਦੇਖੋ, ਕਲਰ ਐਗਜ਼ੈਕਟ ਨਹੀਂ ਆ ਰਿਹਾ, ਬਟ ਪਿਕ ਮੈਂ ਇਹਦੀ ਪ੍ਰੋਵਾਈਡ ਕਰਵਾ ਦੂੰਗੀ ਜੇ ਤੁਹਾਨੂੰ ਚਾਹੀਦੀ ਹੋਏਗੀ ਤਾਂ। ਕਲਰ ਦੇਖਿਓ, ਇਸ ਕੁਛ ਤਰ੍ਹਾਂ ਹੁਣ ਇਸ ਤਰ੍ਹਾਂ ਕੁਛ ਦਿਖਾਈ ਦੇ ਰਿਹਾ ਹੈ, ਪੂਰਾ ਵਰਕ ਆਏਗਾ। ਇਹ ਦੇਖਿਓ, ਜਿਵੇਂ ਮਰਜ਼ੀ ਰੈਡੀ ਕਰਵਾਓ ਇਹਨਾਂ ਨੂੰ, ਐਡਜਸਟੇਬਲ ਰਹੇਗਾ ਸੂਟ। ਇਹ ਦੇਖਿਓ, ਮਾਈਕਰੋ ਵੈਲਵਟ ਦੇ ਉੱਤੇ ਸੂਟ ਹੈ ਇਹ ਵਾਲਾ ਜੀ। ਟਾਈ ਵੀ ਇਹਦੀ ਵੀ ਦਿੱਤੀ ਹੋਈ ਆ ਅਲੱਗ ਤੋਂ। ਔਰ ਜਿਹੜਾ ਇਹਦਾ ਆਪਣੇ ਬਾਜ਼ੂ ਦਾ ਡਿਜ਼ਾਈਨ ਹੈਗਾ ਫਰੰਟ ਵਾਲਾ, ਉਹ ਸੇਮ ਐਜ਼ it is ਰਹੇਗਾ ਜਿਵੇਂ ਬਾਕੀਆਂ ਦਾ ਸੀਗਾ। ਬੈਕ ਪਲੇਨ ਰਹੇਗੀ ਇਹਦੀ ਤੇ ਲੈਂਥ ਵਿਡਥ ਬਹੁਤ ਹੈ, ਜਿੱਦਾਂ ਮਰਜ਼ੀ ਸੂਟ ਰੈਡੀ ਕਰਵਾਓ। ਤੇ ਇਹ ਰਹੇਗਾ ਜੀ ਇਹਦਾ ਦੁਪੱਟਾ ਵਰਕ ਦੇ ਨਾਲ ਔਰ ਇਹ ਰਹੇਗੀ ਜੀ ਇਹਦੀ ਬਾਟਮ। ਇਹਦੀ ਮੈਂ ਪਿਕ ਪ੍ਰੋਵਾਈਡ ਕਰਵਾ ਦੂੰਗੀ, ਓਰੀਜਨਲ ਪਿਕ ਜਿਹੜੀ ਵੀ ਹੋਏਗੀ, ਤੇ ਤੁਸੀਂ ਜਿੱਦਾਂ ਮਰਜ਼ੀ ਇਹਨਾਂ ਨੂੰ ਬੁੱਕ ਕਰ ਸਕਦੇ ਆ ਜੀ। ਤੇ ਬੁਕਿੰਗ ਲਈ ਨੰਬਰ ਸਾਡਾ ਰਹੇਗਾ ਜੀ 7270013013। ਤੇ ਅਗਰ ਤੁਸੀਂ ਸ਼ਾਪ ਤੇ ਵਿਜ਼ਿਟ ਕਰਕੇ ਸੂਟ ਲੈਣਾ ਚਾਹੁੰਦੇ ਜੀ, ਸ਼ਾਪ ਦਾ ਐਡਰੈਸ ਸਾਡਾ ਰਹੇਗਾ ਜੀ ਮਹਾਰਾਜਾ ਰਣਜੀਤ ਸਿੰਘ ਨਗਰ, back side ITI college, near ਸਾਡੇ ਰੇਲਵੇ ਲਾਈਨ ਆ ਜੀ। ਤੇ ਤੁਸੀਂ ਜਦੋਂ ਮਰਜ਼ੀ ਆਪਣੇ ਕਹਿ ਲਓ ਕਿ ਸਵੇਰੇ 10 ਤੋਂ ਲੈ ਕੇ 7 ਵਜੇ ਤੱਕ ਸਾਡੀ ਸ਼ਾਪ ਖੁੱਲੀ ਹੁੰਦੀ ਆ। ਇਸ ਟਾਈਮਿੰਗ ਵਿੱਚ ਜਦੋਂ ਤੁਸੀਂ ਮਰਜ਼ੀ ਵਿਜ਼ਿਟ ਕਰਕੇ ਵੀ ਸੂਟ ਲੈ ਸਕਦੇ ਆ ਜੀ। ਇਸ ਨਾਲ ਵੀਡੀਓ ਨੂੰ ਐਂਡ ਕਰਦੀ ਆ। ਨਵੇਂ ਜਿਹੜੇ ਵਿਊਅਰ ਆ ਜੀ, ਉਹ ਦੇਖ ਰਹੇ ਆ ਜੀ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਔਰ ਨਵੇਂ ਜਿਹੜੇ ਹੈਗੇ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you.